ਇਹਨਾਂ ਨੂੰ ਇੱਕ ਫਾਇਦਾ ਸਮਝਾਓ, ਇਹ ਪਾਗਲ ਥੋੜੀ ਨੇ ਇੱਥੇ ਸੜਕਾਂ ਤੇ ਬੈਠੇ ਨੇ। ਤੁਹਾਡੇ ਨਾਲੋਂ ਵੱਧ ਪੜ੍ਹੇ ਲਿਖੇ ਲੋਕ ਕੌਣ ਨੇ? ਤੁਸੀਂ ਉਹਨਾਂ ਨੂੰ ਬਹਿ ਕੇ ਤਰਕ ਨਾਲ ਗੱਲ ਕਰੋ ਕਿ ਆਹ ਤੁਹਾਡੀ ਜ਼ਿੰਮੇਵਾਰੀ ਸੀ ਐਮਪੀ ਸਾਹਿਬ, ਆਹ ਤੁਹਾਡੀ ਜ਼ਿੰਮੇਵਾਰੀ ਸੀ ਐਮਐਲਏ ਸਾਹਿਬ। ਹਰ ਚੀਜ਼ 'ਚ ਪ੍ਰੋਫਿਟ ਨਹੀਂ ਦੇਖੀਦਾ। ਆਰਐਸਐਸ ਨੇ 70 ਸਾਲ ਫੋਕਸ ਕੀਤਾ ਦੇਸ਼ ਦੇ ਉੱਤੇ, ਅੱਜ ਉਹ ਪੂਰੀ ਤਰ੍ਹਾਂ ਕਾਮਯਾਬ ਹੋ ਚੁੱਕੇ ਨੇ। ਅੱਜ ਪੰਜਾਬ 'ਚ ਡੀਜੀ ਵੀ ਉਹਨਾਂ ਦਾ, ਚੀਫ ਸੈਕਟਰੀ ਵੀ ਉਹਨਾਂ ਦਾ, ਹਰ ਸਟੇਟ ਦੇ ਵਿੱਚ ਹਰ ਅਫਸਰ ਉਹਨਾਂ ਦਾ। ਤੁਸੀਂ ਅੰਮ੍ਰਿਤਸਰ ਖਾਲਸਾ ਕਾਲਜ ਹੈ ਜੀ, ਖਾਲਸਾ ਕਾਲਜ ਦੇ ਵਿੱਚ ਮਤਲਬ ਜਿਹੜੇ ਸੈਕਟਰੀ ਨੇ, ਜਿਹੜੇ ਉਹਨੂੰ ਚਲਾਉਂਦੇ ਨੇ, ਉਹ ਕੌਣ ਨੇ? ਉਹ ਬੀਜੇਪੀ ਦੀ ਇਲੈਕਸ਼ਨ ਲੜਦੇ ਨੇ। ਤੁਸੀਂ ਅੱਗੇ ਆ ਜਾਓ, ਸ਼੍ਰੋਮਣੀ ਕਮੇਟੀ ਦਾ ਹਸਪੀਟਲ ਹੈ ਗੁਰੂ ਰਾਮਦਾਸ ਜਿਹੜਾ ਐਜੂਕੇਸ਼ਨ ਕਾਲਜ ਹੈ, ਉੱਥੇ ਪ੍ਰਿੰਸੀਪਲ ਕੌਣ ਨੇ? ਉੱਥੇ ਪ੍ਰਿੰਸੀਪਲ ਉਹ ਨੇ ਜਿਨ੍ਹਾਂ ਦੇ ਹਸਬੈਂਡ ਜਿਹੜੇ ਉਹ ਆਰਐਸਐਸ ਦੇ ਪ੍ਰਚਾਰਕ ਨੇ। ਆ ਭੁੱਲਰ ਫੜਿਆ, ਭੁੱਲਰ ਦੇ ਨਾਲ ਉਹਨਾਂ ਦੱਸਿਆ ਜੀ ਇੰਨੇ ਅਫਸਰ ਸਾਡੇ ਹੋਰ ਰਡਾਰ ਤੇ ਨੇ, ਕਿਸੇ ਨੂੰ ਨਹੀਂ ਫੜਨਾ। ਹਾਂ, ਉਹਨਾਂ ਇੱਕ ਮੈਸੇਜ ਦੇ ਦਿੱਤਾ ਆਈਪੀਐਸ ਤੇ ਆਈਏਐਸ ਅਫਸਰਾਂ ਨੂੰ, ਪੀਸੀਐਸ ਅਫਸਰਾਂ ਨੂੰ ਵੀ ਸਾਡੇ ਆਖੇ ਲੱਗਣਾ ਹੈ ਭਾਈ ਤੁਸੀਂ। ਤੇ ਸੋਚਣਾ ਸਾਡਾ ਬੰਦ ਹੋ ਜਾਂਦਾ ਨਾ, ਉੱਥੋਂ ਸੋਚਣਾ ਸ਼ੁਰੂ ਕਰਦੇ ਨੇ ਉਹਨਾਂ ਦੀਆਂ ਏਜੰਸੀਜ਼, ਉਹ ਕੇਂਦਰ ਜਿਹੜਾ। ਤੇ ਯੂਨੀਵਰਸਿਟੀ ਅੱਜ ਪਹਿਲੇ ਦਿਨ ਬੱਚੇ ਮਿਲੇ ਨੇ ਯਾਰ। ਤੁਸੀਂ ਕਿਸੇ ਵਿਆਹ ਸ਼ਾਦੀ 'ਚ, ਖੁਸ਼ੀ ਗਮੀ ਦੇ ਸਮਾਗਮ 'ਚ ਜਾਓ, ਤੁਹਾਨੂੰ 18 ਤੋਂ 25 ਸਾਲ ਵਾਲੇ ਬੱਚੇ ਹੀ ਨਹੀਂ ਮਿਲਦੇ। ਮੇਰੇ ਇਲਾਕੇ ਦੇ ਵਿੱਚ ਮੇਰਾ ਖਿਆਲ ਵੀ 15 ਆਈਵੀਐਫ ਸੈਂਟਰ ਹੋਣਗੇ, ਕਾਰਨ ਆਪਾਂ ਲੱਭਦੇ ਹੀ ਨਹੀਂ। ਨੂੰ ਨਾ ਫਿਰ ਲੋਕੀ ਕਹਿੰਦੇ ਵੀ ਤੂੰ ਕੋ ਮਤਲਬ ਚੜ੍ਹਦੀ ਕਲਾ, ਚੜ੍ਹਦੀ ਕਲਾ ਮਤਲਬ ਸਵਾਹ ਗੱਲ ਕਰਾਂ ਜਦੋਂ ਮੈਨੂੰ ਚੜ੍ਹਦੀ ਕਲਾ ਨਜ਼ਰ ਹੀ ਨਹੀਂ ਆਉਂਦੀ। ਬਾਹਰੋਂ ਕੋਈ ਆਉਂਦਾ ਨਾ, ਉਹ ਪੁੱਛਦਾ ਹੈ ਪੰਜਾਬ ਦੇ ਵਿੱਚ ਧਰਨਾ ਤੇ ਨਹੀਂ, ਪੰਜਾਬ 'ਚ ਕੋਈ ਹਾਲਾਤ ਚੰਗੇ ਨੇ। ਤੁਸੀਂ ਜੇ ਸੋਚਦੇ ਹੋ ਤੇ ਕਿ ਦੇਸ਼ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕੋਈ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਜਾਂ ਹੋਰ ਕਿਸੇ ਸਟੇਟ 'ਚ ਕਾਂਗਰਸ ਦੀ ਹੈ, ਤੇ ਨਹੀਂ ਹੈ। ਗਰੰਟੀ ਨਾਲ ਕਹਿੰਦਾ ਪੰਜਾਬ 'ਚ ਦੁੱਧ ਨਕਲੀ ਬੰਦ ਨਹੀਂ ਹੋਇਆ ਅਜੇ ਤੱਕ।
ਕਦੇ ਕਿਸਾਨ, ਕਦੇ ਮਜ਼ਦੂਰ ਤੇ ਹੁਣ ਵਿਦਿਆਰਥੀ। ਇਹ ਯੂਨੀਵਰਸਿਟੀ ਸਾਡੇ ਹੱਥੋਂ ਚਲੀ ਗਈ ਹੈ ਜਾਂ ਫਿਰ ਚਲੀ ਜਾਵੇਗੀ? ਲਗਾਤਾਰ ਯੂਨੀਵਰਸਿਟੀ ਕਈ ਵੱਡੇ ਲੀਡਰ ਔਰ ਇਸ ਯੂਨੀਵਰਸਿਟੀ ਨੂੰ ਪਿਆਰ ਕਰਨ ਵਾਲਾ ਹਰ ਇੱਕ ਪੰਜਾਬ ਦਾ ਨਾਗਰਿਕ ਪਹੁੰਚ ਰਿਹਾ ਹੈ ਔਰ ਇਸ ਵਕਤ ਮਨਦੀਪ ਮੰਨਾ ਵੀ ਪਹੁੰਚੇ ਨੇ, ਜੋ ਸਰਕਾਰ ਦੀ ਵੱਖ-ਵੱਖ ਪਾਲਿਸੀਆਂ ਤੇ ਅਕਸਰ ਪ੍ਰੈਡਿਕਸ਼ਨ ਵੀ ਕਰਦੇ ਨੇ, ਸਮਝਦੇ ਵੀ ਨੇ ਔਰ ਤੱਥ ਤੇ ਬੋਲਦੇ ਨੇ ਕਿ ਫੈਕਟ ਕੀ ਨੇ। ਤਾਂ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਮੰਨਾ ਸਾਹਿਬ। ਇਹ ਜਿਹੜੀ ਪਾਲਿਸੀ ਤੁਸੀਂ ਸਮਝੀ ਹੈ, ਸੈਂਟਰਲਾਈਜੇਸ਼ਨ, ਪੰਜਾਬ ਯੂਨੀਵਰਸਿਟੀ ਤੇ ਕਬਜ਼ਾ ਹੋਣ ਦੀ ਗੱਲ, ਇਹ ਹੱਥੋਂ ਸਾਡੇ ਚਲੀ ਗਈ ਹੈ ਜਾਂ ਆਉਣ ਵਾਲੇ ਸਮੇਂ ਦੇ ਅੰਦਰ ਜਾਵੇਗੀ?
ਇਹ ਹੱਥੋਂ ਜਿਹੜਾ ਪੰਜਾਬ ਦੇ, ਮੈਂ ਕੱਲੀ ਯੂਨੀਵਰਸਿਟੀ ਦੀ ਗੱਲ ਨਹੀਂ ਕਰਦਾ ਜੀ, ਮੈਂ ਅੱਗੇ ਵੀ ਬੋਲ ਰਿਹਾ ਸੀਗਾ ਕਿ ਇਨਡਾਇਰੈਕਟਲੀ ਪੂਰੇ ਪੰਜਾਬ ਦੇ ਉੱਤੇ ਕਬਜ਼ਾ ਕੀਤਾ ਜਾ ਰਿਹਾ। ਔਰ ਇਹ ਜਿਹੜਾ ਯੂਨੀਵਰਸਿਟੀ 'ਚ ਫੈਸਲਾ, ਅੱਜ ਬੱਚਿਆਂ ਨੂੰ ਸੜਕਾਂ ਦੇ ਉੱਤੇ ਮਤਲਬ ਧਰਨੇ ਦੇਣੇ ਪੈ ਰਹੇ ਨੇ, ਇਹਨਾਂ ਪੜ੍ਹਨਾ ਹੈ ਯਾਰ, ਇਹਨਾਂ ਦੀ ਪੜ੍ਹਨ ਦੀ ਉਮਰ ਹੈ, ਮਤਲਬ ਇਹ ਇਹਨਾਂ ਨੇ ਦੇਸ਼ ਦਾ ਭਵਿੱਖ ਨੇ, ਇਹਨਾਂ ਨੂੰ ਸੜਕਾਂ ਦੇ ਉੱਤੇ ਤੁਸੀਂ ਬਿਠਾ ਦਿੱਤਾ। ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਹੜਾ ਉਹ ਪੰਜਾਬ ਨੂੰ ਤਬਾਹ ਕੀਤਾ ਜਾ ਰਿਹਾ। ਕੱਲਾ ਇਸ ਮਸਲੇ ਦੇ ਉੱਤੇ ਨਹੀਂ, ਯੂਨੀਵਰਸਿਟੀ ਤੇ ਇੱਥੇ ਸੈਨੇਟ ਜਿਹੜੀ ਉਹ ਭੰਗ ਕਰ ਦਿੱਤੀ ਗਈ। ਜਿਹੜੇ ਬੱਚੇ ਇੱਥੋਂ ਗ੍ਰੈਜੂਏਸ਼ਨ ਕਰਦੇ ਸੀ, ਜਿਹੜੇ ਇੱਥੋਂ ਮਾਸਟਰ ਕਰਦੇ ਸੀ, ਉਹ ਵੋਟਾਂ ਉਹਨਾਂ ਦੀਆਂ ਬਣਦੀਆਂ ਸੀਗੀਆਂ। ਮੇਰੇ ਖਿਆਲ ਕੱਲ ਮੈਨੂੰ ਪਤਾ ਲੱਗਾ ਸੀਗਾ ਕਿ 14 ਲੱਖ ਦਾ ਵੋਟਰ ਹੈ। ਤੁਸੀਂ ਇੱਕਦਮ ਉਹਦਾ ਘਾਣ ਹੀ ਕਰਦੇ ਹੋ, ਉਹਨੂੰ ਮਤਲਬ ਗਲਾ ਹੀ ਘੁੱਟਦੇ ਹੋ ਵੀ ਇਹ ਅੱਜ ਤੋਂ ਚੋਣ ਹੀ ਨਹੀਂ ਹੋਣੀ। ਤੇ ਇਹ ਕਿੱਥੋਂ ਦਾ ਲੋਕਤੰਤਰ ਹੈ, ਕਿਹੜੀ ਡੈਮੋਕ੍ਰੇਸੀ ਹੈ ਯਾਰ? ਇਹ ਆਪਾਂ ਮਤਲਬ ਗੱਲਾਂ ਕਰਦੇ ਹਾਂ ਪੂਰੇ ਦੇਸ਼ ਦੇ ਉੱਤੇ। ਜਿਵੇਂ ਬੀਜੇਪੀ ਦਾ ਇੱਕ ਸੁਪਨਾ ਚੱਲ ਰਿਹਾ ਸੀ ਨਾ ਵੀ ਕਾਂਗਰਸ ਮੁਕਤ ਭਾਰਤ ਕਰਨਾ, ਔਰ ਉਹਦੇ ਵਿੱਚ ਉਹਨਾਂ ਕਿਸੇ ਨੂੰ ਨਹੀਂ ਦੇਖ ਰਹੇ, ਚਾਹੇ ਯੂਨੀਵਰਸਿਟੀ ਆ ਰਹੀ ਹੈ, ਚਾਹੇ ਪੰਜਾਬ ਦੇ ਕੋਈ ਹੋਰ ਅਦਾਰੇ ਆ ਰਹੇ ਨੇ, ਚਾਹੇ ਸਟੇਟ ਕੋਈ ਵੀ ਆ ਰਹੀ ਹੈ। ਅੱਜ ਬਿਹਾਰ ਦੇ ਵਿੱਚ ਕੀ ਚੱਲ ਰਿਹਾ? ਇਲੈਕਸ਼ਨ ਹੈ, ਉੱਥੇ ਮੇਰੇ ਖਿਆਲ ਤੇਜਸਵੀ ਦਾ ਬਹੁਤ ਜ਼ੋਰ ਹੈ, ਉੱਥੇ ਚਾਰ ਪੰਜ ਧੜੇ ਖੜੇ ਕਰ ਦਿੱਤੇ ਗਏ ਨੇ, ਓਵੈਸੀ ਹੈ, ਦੂਸਰਾ ਪ੍ਰਸ਼ਾਂਤ ਕਿਸ਼ੋਰ ਹੈ, ਵੋਟ ਬੈਂਕ ਟੁੱਟੇਗਾ, 2-2 4-4 5-5 ਹਜ਼ਾਰ ਵੋਟ ਲੈਣਗੇ, ਕਿਸੇ ਤਰੀਕੇ ਦੇਸ਼ ਦੇ ਉੱਤੇ ਮਤਲਬ ਕਬਜ਼ਾ ਕੀਤਾ ਜਾਣਾ। ਇਹ ਮੈਂ ਤਾਂ ਕਹਿੰਦਾ ਵੀ ਉਹ ਜਿੱਦਾਂ ਕੋਰੀਆ ਦੇ ਵਿੱਚ ਹੈ ਨਾ ਕਿਮ ਯੋਂਗ, ਉਸ ਤਰੀਕੇ ਪੰਜਾਬ ਨੂੰ ਬਣਾਇਆ ਜਾ ਰਿਹਾ, ਡਿਕਟੇਟਰਸ਼ਿਪ ਕੀਤੀ ਜਾ ਰਹੀ ਹੈ ਵੀ ਜੋ ਮਰਜ਼ੀ ਫੈਸਲਾ ਸੁਣਾ ਦਿਓ, ਲਾਗੂ ਕਰ ਦੇਣਾ। ਤੁਸੀਂ ਬੱਚਿਆਂ ਦਾ ਵਿਰੋਧ ਵੇਖੋ, 3-4 ਸਾਲ ਤੋਂ ਚੋਣਾਂ ਨਹੀਂ ਹੋਈਆਂ, ਉਹ ਤੁਹਾਡੇ ਕੋਲ ਦੁਹਾਈ ਕੀ ਮੰਗਦੇ ਨੇ? ਔਰ ਸੈਂਟਰਲਾਈਜ਼ ਕੀਤਾ ਕਿਉਂ ਜਾ ਰਿਹਾ? ਕੱਲਾ ਇਸ ਚੀਜ਼ ਨੂੰ ਥੋੜ੍ਹੀ ਕੀਤਾ ਜਾ ਰਿਹਾ। ਤੁਸੀਂ 20-25 ਸਾਲ ਪਿੱਛੇ ਚਲੇ ਜਾਓ ਪੰਜਾਬ ਦੇ ਵਿੱਚ, ਮਤਲਬ 25 ਸਾਲ ਪਹਿਲਾਂ, ਜਦੋਂ 25-30 ਸਾਲ ਪਹਿਲਾਂ ਸਾਡੇ ਵਰਗੇ ਮਤਲਬ ਜਦੋਂ ਅਸੀਂ ਛੋਟੇ ਸੀਗੇ ਜਾਂ ਟੀਨੇਜ ਸੀਗੇ, ਕਿਸੇ ਨੇ ਬਿਮਾਰ ਹੋਣਾ ਤੇ ਸਰਕਾਰੀ ਹਸਪਤਾਲ ਇੱਕ ਨੰਬਰ ਹੁੰਦੇ ਸੀਗੇ, ਸਰਕਾਰੀ ਡਿਸਪੈਂਸਰੀਜ਼ ਹੁੰਦੀਆਂ ਸੀਗੀਆਂ ਹਰ ਗਲੀ ਦੇ ਵਿੱਚ, ਹਰ ਮਹੱਲੇ ਦੇ ਵਿੱਚ। ਜਿਵੇਂ ਇਹਨਾਂ ਮੁਹੱਲਾ ਕਲੀਨਿਕ ਖੋਲ੍ਹੇ ਨਾ, ਇਹ ਆਲਰੇਡੀ ਹੈਗੇ ਸੀਗੇ ਉਸ ਟਾਈਮ ਦੇ ਉੱਤੇ। ਔਰ ਉਸ ਤੋਂ ਅਲੱਗਾ ਆ ਜਾਓ, ਬਹੁਤ ਸਾਰੇ ਬੱਚੇ ਪ੍ਰਾਈਵੇਟ ਸਕੂਲ ਨਾ ਬਹੁਤ ਘੱਟ ਹੁੰਦੇ ਸੀਗੇ, ਜਿਹੜੇ ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹਦੇ ਸੀ ਉਹ ਅਫਸਰ ਬਣਦੇ ਸੀ, ਆਪਦਾ ਕਾਰੋਬਾਰ ਕਰਦੇ ਸੀਗੇ। ਇੱਕ ਸਮਾਂ ਇਹੋ ਜਿਹਾ ਆਇਆ ਕਿ ਸਿਆਸਤ ਦੇ ਵਿੱਚ ਵਪਾਰੀ ਆ ਗਏ। ਅੱਜ ਸਿਆਸਤ ਦਾ ਉਹ ਹਾਲ ਹੋ ਗਿਆ ਪੂਰੇ ਦੇਸ਼ ਦੇ ਵਿੱਚ, ਹਰ ਸਟੇਟ ਦੇ ਵਿੱਚ, ਕਿ ਜੇ ਕਿਸੇ ਨੇ ਐਜੂਕੇਸ਼ਨ ਮਿਨਿਸਟਰ ਬਣਨਾ, ਉਹ ਬਣਨਾ ਪਤਾ ਕੌਣ ਚਾਹੀਦਾ? ਕੋਈ ਸਟੇਟ ਅਵਾਰਡੀ ਹੋਵੇ, ਜਿਹੜਾ ਮਤਲਬ ਜਿਹਨੇ ਬਹੁਤ ਸਕੂਲ ਨੂੰ ਟੌਪ ਤੇ ਲੈ ਕੇ ਗਿਆ ਹੋਵੇ, ਜਿਹਨੇ ਬਹੁਤ ਸਟੱਡੀ ਦੇ ਉੱਤੇ ਕੰਮ ਕੀਤਾ ਹੋਵੇ। ਅੱਜ ਐਜੂਕੇਸ਼ਨ ਮਿਨਿਸਟਰ ਕੌਣ ਬਣਦਾ? ਜਿਹਦੇ ਆਪਦੇ ਪ੍ਰਾਈਵੇਟ ਸਕੂਲ ਹੋਣ। ਹੈਲਥ ਮਿਨਿਸਟਰ ਕੌਣ ਬਣਨਾ ਚਾਹੀਦਾ? ਕਿ ਜੇ ਕੋਈ ਸਰਕਾਰੀ ਡਾਕਟਰ ਹੋਵੇ, ਉਹਨੂੰ ਕੋਈ ਨੌਲੇਜ ਹੋਵੇ ਬਹੁਤ, ਉਹਨੇ ਮਤਲਬ ਬਹੁਤ ਇਮਾਨਦਾਰੀ ਨਾਲ ਕੰਮ ਕੀਤਾ ਹੋਵੇ, ਸਟੇਟ ਅਵਾਰਡੀ ਹੋਵੇ। ਤੁਸੀਂ ਮਤਲਬ ਹਰ ਤਰ੍ਹਾਂ ਦੇ ਬੰਦੇ ਮਿਲ ਜਾਂਦੇ ਨੇ, ਤੁਸੀਂ ਕਿਸੇ ਬਾਰੇ ਵੀ ਨਾ ਚੋਰੀ ਕਿਸੇ ਦੀ ਲੁਕੀ ਰਹਿੰਦੀ ਹੈ ਤੇ ਨਾ ਚੰਗਾ ਕੰਮ ਕਿਸੇ ਦਾ ਲੁਕਿਆ ਰਹਿੰਦਾ। ਹੈਲਥ ਮਿਨਿਸਟਰ ਤੇ ਬਣਨੇ ਚਾਹੀਦੇ ਨੇ ਉਹ ਇਮਾਨਦਾਰ ਲੋਕ। ਤੇ ਅੱਜ ਹੈਲਥ ਮਿਨਿਸਟਰ ਕੌਣ ਬਣਦੇ ਨੇ? ਜਿਨ੍ਹਾਂ ਦੇ ਆਪਦੇ ਪ੍ਰਾਈਵੇਟ ਹਸਪੀਟਲ ਹੁੰਦੇ ਨੇ, ਜਿਹੜੇ ਆਪ ਪ੍ਰਾਈਵੇਟ ਪ੍ਰੈਕਟਿਸ ਕਰਦੇ ਨੇ। ਉਹ ਫਿਰ ਪ੍ਰਾਈਵੇਟ ਅਦਾਰੇ ਨੂੰ ਚੁੱਕਣਗੇ ਆਪਦੇ ਨੂੰ ਕਿ ਸਰਕਾਰੀ ਨੂੰ ਚੁੱਕਣਗੇ? ਅੱਗੇ ਆ ਜਾਓ, ਲੋਕਲ ਬਾਡੀ ਮਿਨਿਸਟਰ ਉਹ ਬਣਦਾ ਜਿਹੜਾ ਆਪ ਕਾਲੋਨਾਈਜ਼ਰ ਹੋਵੇ, ਜਿਹੜਾ ਮਤਲਬ ਐਕਸਾਈਜ਼ ਮਿਨਿਸਟਰ ਉਹ ਬਣਦਾ ਜਿਹੜਾ ਆਪਦੇ ਸ਼ਰਾਬ ਦੇ ਠੇਕੇ, ਇਹਨੂੰ ਮਤਲਬ ਕਾਰੀ ਵਪਾਰੀਕਰਨ ਦਿੱਤਾ ਗਿਆ ਨਾ ਕਿ ਪਹਿਲਾਂ ਪੈਸੇ ਲਾਓ, ਉਸ ਤੋਂ ਬਾਅਦ ਕਮਾਓ।
ਬੀਜੇਪੀ ਕਹਿੰਦੀ ਕਿ ਸੈਨੇਟ ਭੰਗ ਨਹੀਂ ਕੀਤੀ ਅਸੀਂ, ਇੰਪਰੂਵਮੈਂਟ ਕੀਤੀ ਹੈ, ਬੱਚਿਆਂ ਦੇ ਭਵਿੱਖ ਲਈ ਚੰਗਾ ਕਦਮ ਚੱਕਿਆ।
ਕੀ ਚੰਗਾ ਕਦਮ ਹੈ ਜੀ? ਬੀਜੇਪੀ ਦੇ ਲਾ ਲਓ, ਕਿਸੇ ਵੀ ਪਾਰਟੀ ਦੇ, ਮੈਂ ਦਿਲ ਨਹੀਂ ਦੁਖਾਉਣਾ ਚਾਹੁੰਦਾ ਕਿਸੇ ਦਾ ਵੀ, ਇੱਥੇ ਹਰ ਪਾਰਟੀ ਦਾ ਬੰਦਾ ਆਊਗਾ। ਤੁਸੀਂ ਹਰ ਪਾਰਟੀ ਨੇ ਜਿੰਨੇ ਵੀ ਐਮਪੀ ਚੁਣੇ ਸਾਰੇ ਕਿਸੇ ਦੀ ਯੂਨੀਵਰਸਿਟੀ ਹੈ, ਕਿਸੇ ਦੇ ਹਸਪੀਟਲ ਨੇ, ਤੇ ਉਹ ਦੱਸਣਗੇ ਯਾਰ ਬੀਜੇਪੀ ਕਿਸ ਫਾਰਮੂਲੇ ਤੇ ਤੁਰ ਪਈ ਵੀ ਕੋਈ ਵੀ ਅਦਾਰਾ, ਚਾਹੇ ਰੇਲਵੇ ਹੈ, ਚਾਹੇ ਏਅਰ ਇੰਡੀਆ, ਮਤਲਬ ਏਅਰਲਾਈਨ ਹੈ ਕੋਈ, ਜੇ ਕੋਈ ਚੀਜ਼ ਘਾਟੇ 'ਚ ਹੈ ਤੇ ਉਹਦਾ ਜਿਹੜਾ ਉਹ ਪ੍ਰਾਈਵੇਟਕਰਨ ਕਰ ਦਿੱਤਾ ਜਾਵੇ, ਉਹਦਾ ਨਿੱਜੀਕਰਨ ਕਰ ਦਿੱਤਾ ਜਾਵੇ। ਮੈਂ ਇੱਥੇ ਪਿਛਲੀ ਸਰਕਾਰ ਜਿਹੜੀ, ਮੈਂ ਇਹਨਾਂ ਨੂੰ ਵੀ ਕਿਹਾ ਸੀਗਾ ਵੀ ਹਰ ਚੀਜ਼ 'ਚ ਪ੍ਰੋਫਿਟ ਨਹੀਂ ਦੇਖੀਦਾ। ਤੁਸੀਂ ਹਰ ਚੀਜ਼ ਦੇ ਵਿੱਚ ਕੁਝ ਚੀਜ਼ਾਂ ਦੇਸ਼ ਦੇ ਵੈਲਫੇਅਰ ਲਈ ਹੁੰਦੀਆਂ ਨੇ, ਜਿਹਦੇ 'ਚ ਐਜੂਕੇਸ਼ਨ ਹੈ, ਜਿਹਦੇ ਵਿੱਚ ਤੁਹਾਡੀ ਟਰਾਂਸਪੋਰਟੇਸ਼ਨ ਹੈ, ਜਿਹਦੇ ਵਿੱਚ ਤੁਹਾਡਾ ਮੈਡੀਕਲ ਹੈ, ਇਹ ਲੋਕਾਂ ਵੈਲਫੇਅਰ ਦੀਆਂ ਨੇ, ਇਹਨਾਂ ਲਈ ਬਜਟ ਜਾਰੀ ਕੀਤੇ ਜਾਂਦੇ ਨੇ, ਨਾ ਕਿ ਇਹਨਾਂ ਤੋਂ ਪ੍ਰੋਫਿਟ ਲਿਆ ਜਾਂਦਾ। ਪਰ ਆਪਾਂ ਇੱਥੇ ਹਰ ਚੀਜ਼ ਦੇ ਵਿੱਚੋਂ ਪ੍ਰੋਫਿਟ ਲੱਭਣਾ ਸ਼ੁਰੂ ਕਰ ਦਿੱਤਾ। ਆਪਾਂ ਵੇਖਿਆ ਵੀ ਵੱਡੇ ਘਰਾਣਿਆਂ ਦਾ ਨੁਕਸਾਨ ਕਿੰਨਾ ਹੁੰਦਾ, ਉਹਨਾਂ ਦੀਆਂ ਪ੍ਰਾਈਵੇਟ ਯੂਨੀਵਰਸਿਟੀ ਨੂੰ ਨੁਕਸਾਨ ਕਿੰਨਾ ਹੁੰਦਾ, ਕਿਉਂਕਿ ਇੱਥੇ ਬੱਚਿਆਂ ਨੂੰ ਸਿੱਖਿਆ ਜਿਹੜੀ ਸਰਕਾਰੀ ਸਕੂਲ ਹੈ ਜਾਂ ਸਰਕਾਰੀ ਯੂਨੀਵਰਸਿਟੀ ਜਾਂ ਸਰਕਾਰੀ ਕਾਲਜ ਨੇ, ਉਹਨਾਂ ਦੇ ਵਿੱਚ ਸਿੱਖਿਆ ਸਸਤੀ ਮਿਲ ਜਾਂਦੀ ਹੈ। ਔਰ ਕਿਤੇ ਨਾ ਕਿਤੇ ਜਦੋਂ ਇਹਦਾ ਪ੍ਰਾਈਵੇਟਕਰਨ ਕੀਤਾ ਜਾਊਗਾ, ਇਹਦਾ ਨਿੱਜੀਕਰਨ ਕੀਤਾ ਜਾਊਗਾ, ਇਹਨੂੰ ਸੈਂਟਰਲਾਈਜ਼ ਕੀਤਾ ਜਾਊਗਾ, ਉਹਦੇ ਤੋਂ ਬਾਅਦ ਬੱਚਿਆਂ ਦੀ ਪੜ੍ਹਾਈ ਵੀ ਔਖੀ ਹੋਣੀ ਆ। ਔਰ ਦੂਜੀ ਚੀਜ਼ ਮੈਂ ਪੁੱਛ ਰਿਹਾ ਸੀਗਾ ਵੀ ਇਹਨੂੰ ਸੈਂਟਰਲਾਈਜ਼ ਕਰਨ ਦਾ ਕਾਰਨ ਕੀ ਹੈ। ਫਿਰ ਉਹਨਾਂ ਮੈਨੂੰ ਸਮਝਾਇਆ ਕਿ ਦੇਖੋ, ਦੇਸ਼ ਦੇ ਵਿੱਚ ਜਿੰਨੀਆਂ ਵੀ ਸਟੇਟ ਨੇ, ਜਦੋਂ ਸਟੇਟ ਦੇ ਵਿੱਚ ਕਿਤੋਂ ਵੀ ਕੋਈ ਚੀਜ਼ ਲੈਣੀ ਆ, ਉਹਦੇ ਮਤੇ ਪੈਣਗੇ, ਉਹਦੇ ਵਿੱਚ ਵਿਰੋਧ ਹੋਣਗੇ। ਜਦੋਂ ਕਾਬਜ ਹੀ ਆਪਣੇ ਹੋ ਗਏ ਤੇ ਜਦੋਂ ਮਰਜ਼ੀ ਜਿਹਨੂੰ ਮਰਜ਼ੀ ਪ੍ਰਾਈਵੇਟ ਤੌਰ ਦੇ ਉੱਤੇ ਦੇ ਦਿਓ। ਇਸ ਕਰਕੇ ਇਹਦਾ ਕੇਂਦਰੀਕਰਨ ਜਿਹੜਾ ਉਹ ਕੀਤਾ ਜਾ ਰਿਹਾ, ਜਿਹੜਾ ਮੰਦਭਾਗਾ। ਮੈਨੂੰ ਇੱਕ ਫਾਇਦਾ, ਮੈਨੂੰ ਤਾਂ ਸਮਝਾਉਣ ਦੀ ਲੋੜ ਨਹੀਂ, ਇੱਥੇ ਬੱਚੇ ਨੇ ਰੋਜ਼ ਹੀ ਡਿਬੇਟ ਕਰ ਰਹੇ ਨੇ, ਇਹਨਾਂ ਨੂੰ ਇੱਕ ਫਾਇਦਾ ਸਮਝਾਓ। ਇਹ ਪਾਗਲ ਥੋੜੀ ਨੇ ਇੱਥੇ ਸੜਕਾਂ ਤੇ ਬੈਠੇ ਨੇ। ਫਾਇਦੇ ਸਿਰਫ ਮੈਂ ਤਾਂ ਕਹਿੰਦਾ ਹਰ ਸਰਕਾਰ, ਹਰ ਪਾਰਟੀ ਫਾਇਦੇ ਸਾਨੂੰ ਬੋਰਡਾਂ ਦੇ ਵਿੱਚ ਦਿਖਾਉਂਦੀ ਐਡਵਰਟਾਈਜ਼ਮੈਂਟ। ਜ਼ਮੀਨੀ ਹਕੀਕਤ 'ਚ ਫਾਇਦਾ ਹੀ ਕੋਈ ਨਹੀਂ ਹੈਗਾ। ਆਪਾਂ ਕਿਸੇ ਏਅਰਲਾਈਨ 'ਚ ਬਹੀਏ ਨਾ, ਜਦੋਂ ਤੁਸੀਂ ਡੋਮੈਸਟਿਕ ਫਲਾਈਟ ਲੈਂਦੇ ਹੋ, ਉਹਦੇ 'ਚ ਇੱਕ ਅਨਾਉਂਸਰ ਆਉਂਦੀ ਹੈ ਤੁਹਾਨੂੰ, ਜਿਹੜਾ ਉਹ ਦਿੰਦੀ ਹੈ ਸਿੱਖਿਆ ਜਿਹੜੀ ਮਤਲਬ ਤੁਹਾਨੂੰ ਉਹਦੇ ਉੱਤੇ ਆਪਣਾ ਉਹ ਦੱਸਦੀ ਹੈ ਵੀ ਤੁਸੀਂ ਸਫ਼ਰ ਕਿਵੇਂ ਕਰਨਾ। ਉਹ ਦੱਸਦੀ ਹੈ ਵੀ ਜੇ ਆਪਾਤਕਾਲ ਸਥਿਤੀ ਬਣਦੀ ਹੈ, ਕੋਈ ਖਤਰੇ ਵਾਲੀ ਸਥਿਤੀ ਬਣਦੀ ਹੈ ਤੇ ਤੁਸੀਂ ਗੋਡਿਆਂ ਭਾਰ ਬੈਠ ਜਾਣਾ। ਉਹ ਸਿਰਫ ਅਨਾਉਂਸਮੈਂਟ 'ਚ ਹੀ ਚੰਗਾ ਲੱਗਦਾ। ਉਹ ਡੋਮੈਸਟਿਕ ਫਲਾਈਟ 'ਤੇ ਉਨੀ ਜਗ੍ਹਾ ਨਹੀਂ ਹੁੰਦੀ ਬੰਦਾ ਗੋਡਿਆਂ ਭਾਰ ਬੈਠ ਜਾਵੇ। ਤੁਹਾਨੂੰ ਅਗਲੇ ਪਾਸੇ ਜਗ੍ਹਾ ਦਿਸਦੀ ਹੈ। ਉਹੀ ਚੀਜ਼ਾਂ ਇੱਥੇ ਨੇ, ਅਨਾਉਂਸਮੈਂਟ ਹੋ ਰਿਹਾ, ਜ਼ਮੀਨੀ ਹਕੀਕਤ ਹੈ ਹੀ ਨਹੀਂ। ਇੱਕ ਫਾਇਦਾ ਗਿਣਾਓ ਬੱਚਿਆਂ ਨੂੰ ਕੀ ਹੈ, ਅੱਜ ਇੰਨੀ ਦੇਰ ਤੋਂ ਸੜਕਾਂ ਤੇ ਬੈਠੇ ਨੇ।
ਵਿਦਿਆਰਥੀਆਂ ਨੇ ਖਾਕੀ ਰੰਗ ਦੇ ਕੱਛੇ ਵੀ ਟੰਗੇ ਹੋਏ ਆ ਔਰ ਕਹਿੰਦੇ ਸਾਡੀ ਇਹ ਪ੍ਰੈਡਿਕਸ਼ਨ ਹੈ ਕਿ ਇਸੇ ਗਰਾਊਂਡਾਂ ਦੇ ਵਿੱਚ ਪਰੇਡ ਵੀ ਹੁੰਦੀ ਨਜ਼ਰ ਆਵੇਗੀ ਸੰਘ ਦੀ।
ਇਹ ਬਿਲਕੁਲ ਹੁੰਦੀ ਨਜ਼ਰ ਆਊਗੀ ਜੀ। ਦੂਜੀ ਚੀਜ਼ ਮੈਂ ਇੱਕ ਚੀਜ਼ ਹੋਰ ਕਹਿਣੀ ਚਾਹੁੰਦਾ ਵਾਂ ਤੁਹਾਨੂੰ ਕਿ ਕੱਲਾ ਇਹ ਨਹੀਂ, ਇਸ ਯੂਨੀਵਰਸਿਟੀ ਦੇ ਵਿੱਚ ਜਿੱਥੇ ਜਿੱਥੇ ਵੀ ਬੀਜੇਪੀ ਦਾ ਰਾਜ ਨਹੀਂ ਸੀਗਾ, ਚਾਹੇ ਉਹ ਮਨੀਪੁਰ ਹੈ, ਚਾਹੇ ਜਦੋਂ ਮਤਲਬ ਉਹ ਹਰਿਆਣੇ ਦੇ ਵਿੱਚ ਨਹੀਂ ਆਏ ਜਿੰਨੀ ਦੇਰ, ਹਰ ਸਟੇਟ ਨੂੰ ਡਿਸਟਰਬ ਕੀਤਾ ਗਿਆ। ਕਦੀ ਖਾਪ ਦੇ ਝਗੜੇ ਸੀਗੇ ਹਰਿਆਣੇ, ਮਨੀਪੁਰ ਦੇ ਵਿੱਚ, ਜਿੱਥੇ ਜਿੱਥੇ ਵੀ ਆ ਜਾਂਦੇ ਨੇ ਫਿਰ ਇਹ ਦੱਸਦੇ ਨੇ ਵੀ ਸਾਡਾ ਰਾਜ ਬਹੁਤ ਵਧੀਆ। ਅੱਜ ਪੰਜਾਬ 'ਚ ਡਰ ਦੀ ਰਾਜਨੀਤੀ ਪੈਦਾ ਕੀਤੀ ਜਾ ਰਹੀ ਹੈ ਕਿ ਬਹੁਤ ਕ੍ਰਾਈਮ ਹੈ, ਲੋਕਾਂ ਕੋਲ ਕਾਰੋਬਾਰ ਨਹੀਂ, ਇਹਨਾਂ ਨੂੰ ਲੈ ਆਓ ਤੇ ਸ਼ਾਇਦ ਠੀਕ ਹੋ ਜਾਊਗਾ। ਇਹੋ ਜਿਹੇ ਹਾਲਾਤ ਬਣਾਏ ਜਾ ਰਹੇ ਨੇ, ਇਹੋ ਜਿਹਾ ਲੋਕਾਂ ਦੇ ਮਨ ਦੇ ਵਿੱਚ ਡਰ ਪਾਇਆ ਜਾ ਰਿਹਾ ਵਾ। ਕੋਈ ਇੱਕ ਸਟੇਟਮੈਂਟ ਦੱਸ ਦਿਓ ਜਿਹਦੇ ਵਿੱਚ ਬੀਜੇਪੀ ਦਾ ਰਾਜ ਨਾ ਹੋਵੇ ਤੇ ਉੱਥੇ ਝਗੜੇ ਨਾ ਹੋਣ।
ਪਰ ਅਗਲੇ ਤਾਂ ਆਪਣਾ ਕੰਮ ਕਰ ਗਏ ਨਾ, ਸਾਡੇ ਵਾਲਿਆਂ ਨੇ ਸਰੈਂਡਰ ਕਰਤਾ। ਪਿਛਲੀ ਕੋਈ ਬੈਠਕ 'ਚ 2010 ਤੋਂ ਕੋਈ ਸੀਐਮ ਨਹੀਂ ਗਿਆ ਔਰ ਉਹਨਾਂ ਦੇ ਲਗਾਤਾਰ ਮੰਤਰੀ ਸੋਮਨਾਥ ਹੁਣੀ ਵੀ ਜਾਂਦੇ ਰਹੇ ਆ। ਸਾਡੇ ਵਾਲਿਆਂ ਦੇ ਵਿੱਚ ਬਹੁਤ ਵੱਡੀ ਉਹਨਾਂ ਦੇ ਵਿੱਚ ਕਾਣ ਹੈ ਕਿ ਜਿਹੜੇ ਬੈਠਕਾਂ 'ਚ ਸ਼ਾਮਲ ਨਹੀਂ ਹੋਏ, ਅਸੀਂ ਯੂਨੀਵਰਸਿਟੀ ਸਰੈਂਡਰ ਕਰਤੀ ਆ।
ਮੈਂ ਸ਼ਾਇਦ ਤੁਹਾਡੇ ਵੀ ਇਸ ਮਾਧਿਅਮ ਰਾਹੀਂ ਅੱਗੇ ਵੀ ਲੋਕਾਂ ਨੂੰ ਦੱਸਿਆ ਕਿ ਤੁਸੀਂ ਜੇ ਸੋਚਦੇ ਹੋ ਤੇ ਕਿ ਦੇਸ਼ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕੋਈ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਜਾਂ ਹੋਰ ਕਿਸੇ ਸਟੇਟ 'ਚ ਕਾਂਗਰਸ ਦੀ ਹੈ, ਤੇ ਨਹੀਂ ਹੈ। ਅਸੀਂ ਲੋਕ ਲੜਾਈਆਂ ਲੜਨ 'ਚ ਪੈ ਗਏ ਧਰਮਾਂ ਦੀਆਂ, ਕਿਰਪਾਨਾਂ ਕੱਢ ਕੇ। ਆਰਐਸਐਸ ਨੇ 70 ਸਾਲ ਫੋਕਸ ਕੀਤਾ ਦੇਸ਼ ਦੇ ਉੱਤੇ, ਅੱਜ ਉਹ ਪੂਰੀ ਤਰ੍ਹਾਂ ਕਾਮਯਾਬ ਹੋ ਚੁੱਕੇ ਨੇ। ਅੱਜ ਪੰਜਾਬ 'ਚ ਡੀਜੀ ਵੀ ਉਹਨਾਂ ਦਾ, ਚੀਫ ਸੈਕਟਰੀ ਵੀ ਉਹਨਾਂ ਦਾ, ਹਰ ਸਟੇਟ ਦੇ ਵਿੱਚ ਹਰ ਅਫਸਰ ਉਹਨਾਂ ਦਾ। ਤੁਸੀਂ ਸੈਕਟਰੀਏਟ 'ਚ ਜਾਓ, ਤੁਹਾਨੂੰ ਪੰਜਾਬੀ ਬੱਚੇ ਕਿੰਨੇ ਕੁ ਅਫਸਰ ਮਿਲਦੇ ਨੇ, ਸਾਡੇ ਤੋਂ ਵੱਡੇ ਜਾਂ ਛੋਟੇ ਲਾ ਲਓ, ਤੁਹਾਨੂੰ ਨਜ਼ਰ ਹੀ ਕੋਈ ਨਹੀਂ ਆਉਂਦਾ। ਇਹਨਾਂ ਡਾਇਰੈਕਟਰੀ ਤੇ ਉਹ ਕਬਜ਼ਾ ਕਰ ਚੁੱਕੇ ਨੇ ਯਾਰ ਤੁਹਾਡੇ ਪੰਜਾਬ।
ਯੂਨੀਵਰਸਿਟੀਆਂ ਪੰਜਾਬ ਦੀਆਂ ਉੱਤੇ ਵੀ।
ਤੁਸੀਂ ਅੰਮ੍ਰਿਤਸਰ ਖਾਲਸਾ ਕਾਲਜ ਹੈ ਜੀ, ਖਾਲਸਾ ਕਾਲਜ ਦੇ ਵਿੱਚ ਮਤਲਬ ਜਿਹੜੇ ਸੈਕਟਰੀ ਨੇ, ਜਿਹੜੇ ਉਹਨੂੰ ਚਲਾਉਂਦੇ ਨੇ, ਉਹ ਕੌਣ ਨੇ? ਉਹ ਬੀਜੇਪੀ ਦੀ ਇਲੈਕਸ਼ਨ ਲੜਦੇ ਨੇ ਅੰਮ੍ਰਿਤਸਰ ਤੋਂ ਐਮਪੀ ਦੀ, ਛੀਨਾ ਸਾਹਿਬ। ਤੁਸੀਂ ਅੱਗੇ ਆ ਜਾਓ, ਸ਼੍ਰੋਮਣੀ ਕਮੇਟੀ ਦਾ ਹਸਪੀਟਲ ਹੈ ਗੁਰੂ ਰਾਮਦਾਸ ਜਿਹੜਾ ਐਜੂਕੇਸ਼ਨ ਕਾਲਜ ਹੈ, ਉੱਥੇ ਪ੍ਰਿੰਸੀਪਲ ਕੌਣ ਨੇ? ਉੱਥੇ ਪ੍ਰਿੰਸੀਪਲ ਉਹ ਨੇ ਜਿਨ੍ਹਾਂ ਦੇ ਹਸਬੈਂਡ ਜਿਹੜੇ ਉਹ ਆਰਐਸਐਸ ਦੇ ਪ੍ਰਚਾਰਕ ਨੇ। ਕੱਲਾ ਇੱਕ ਚੀਜ਼ ਦੇ ਉੱਤੇ ਕਬਜ਼ਾ ਥੋੜੀ ਕੀਤਾ। ਮੇਰੇ ਕੋਲ ਡਿਟੇਲ ਲਓ। ਪਿੱਛੇ ਜਿਹੇ ਇੱਕ ਫੈਸਲਾ ਆਇਆ ਕਿ ਬੀਐਸਐਫ 50 ਕਿਲੋਮੀਟਰ ਦੇ ਏਰੀਏ 'ਚ ਜਿੱਥੇ ਮਰਜ਼ੀ ਤੁਹਾਡੀ ਤਲਾਸ਼ੀ ਲੈ ਸਕਦੀ ਹੈ, ਜਿੱਥੇ ਮਰਜ਼ੀ ਜੋ ਕਾਰਵਾਈ ਕਰ ਸਕਦੀ ਹੈ। ਪੰਜਾਬ ਯਾਰ ਕੋਈ 1000 ਕਿਲੋਮੀਟਰ ਹੈ?
ਤੁਸੀਂ ਉੱਥੋਂ ਮੈਂ ਆਇਆ 200 ਕਿਲੋਮੀਟਰ ਤੁਹਾਡਾ, ਇਧਰੋਂ ਤੁਰ ਪਓ, ਇਧਰੋਂ ਤੁਰ ਪਓ, ਪੰਜਾਬ ਖਤਮ ਹੋ ਜਾਂਦਾ।
ਬਿਲਕੁਲ।
ਤੁਸੀਂ ਅੰਮ੍ਰਿਤਸਰ ਤੋਂ ਫਿਰੋਜ਼ਪੁਰ ਵੱਲ ਨੂੰ ਤੁਰੋ, ਉਧਰੋਂ ਫਿਰੋਜ਼ਪੁਰ ਵੱਲੋਂ ਤੁਰੋ ਤੇ 50 ਕਿਲੋਮੀਟਰ 'ਚ ਸਾਰਾ ਹੀ ਕਵਰ ਹੋ ਜਾਂਦਾ। ਠੀਕ ਆ, 100 ਕਿਲੋਮੀਟਰ ਹੀ ਪੈਂਦਾ ਫਿਰੋਜ਼ਪੁਰ, ਸਾਰਾ ਤੁਹਾਡਾ ਉਹ ਕਬਜ਼ਾ ਕਰ ਲਿਆ ਗਿਆ। ਅੱਗੇ ਤੁਹਾਡੇ ਅਫਸਰ ਆ ਭੁੱਲਰ ਫੜਿਆ, ਭੁੱਲਰ ਦੇ ਨਾਲ ਉਹਨਾਂ ਦੱਸਿਆ ਜੀ ਇੰਨੇ ਅਫਸਰ ਸਾਡੇ ਹੋਰ ਰਡਾਰ ਤੇ ਨੇ, ਕਿਸੇ ਨੂੰ ਨਹੀਂ ਫੜਨਾ। ਹਾਂ, ਉਹਨਾਂ ਇੱਕ ਮੈਸੇਜ ਦੇ ਦਿੱਤਾ IPS ਤੇ IAS ਅਫਸਰਾਂ ਨੂੰ, PCS ਅਫਸਰਾਂ ਨੂੰ ਵੀ ਸਾਡੇ ਆਖੇ ਲੱਗਣਾ ਹੈ ਭਾਈ ਤੁਸੀਂ। ਅੱਜ ਥਰ ਥਰ ਉਹਨਾਂ ਤੋਂ ਕੰਬਦੇ ਫਿਰਦੇ ਨੇ। ਤੁਸੀਂ ਸੈਕਟਰੀਏਟ 'ਚ ਜਾਓ, ਮੈਂ ਤੁਹਾਨੂੰ ਗਰੰਟੀ ਨਾਲ ਕਹਿੰਦਾ, ਮੈਨੂੰ 5 ਅਫਸਰ ਪੰਜਾਬੀ ਵਿਖਾ ਦਿਓ। ਪੰਜਾਬੀ, ਫਿਰ ਮੇਰੀ ਗੱਲ ਦਾ ਗਲਤ ਮਤਲਬ ਨਹੀਂ ਲੈਣਾ ਵੀ ਸਰਦਾਰ ਪੰਜਾਬੀ, ਗੁਪਤਾ ਪੰਜਾਬੀ, ਬਰਾੜ ਪੰਜਾਬੀ, ਸ਼ਰਮਾ ਪੰਜਾਬੀ, ਅਰੋੜਾ, ਪੂਰਨ ਤਰ੍ਹਾਂ ਦੇ ਨਾਲ ਉਹਨਾਂ ਦਾ ਕਬਜ਼ਾ ਯਾਰ ਉਹਦੇ ਵਿੱਚ। ਮੈਂ ਨਹੀਂ ਕਹਿੰਦਾ ਉਹ ਪੜ੍ਹ ਲਿਖ ਕੇ ਲੱਗੇ ਨੇ, ਪਰ ਉਹ ਸਾਡਾ ਇਮੋਸ਼ਨ ਨਹੀਂ ਸਮਝਦੇ, ਸਾਡੇ ਕਲਚਰ ਨਹੀਂ ਸਮਝਦੇ, ਸਾਡਾ ਸੱਭਿਆਚਾਰ ਨਹੀਂ ਸਮਝਦੇ। ਹਰ ਚੀਜ਼ ਤੁਸੀਂ ਪੜ੍ਹ ਕੇ ਹੱਲ ਨਹੀਂ ਕਰ ਸਕਦੇ। ਕੁਝ ਚੀਜ਼ਾਂ ਤੁਹਾਨੂੰ ਜਿਹੜੀਆਂ ਸਟੇਟ ਦੀਆਂ ਨੇ, ਜਿਹੜੀਆਂ ਲੋਕਾਂ ਦੀਆਂ ਨੇ, ਉਹ ਉਹਨਾਂ ਦਾ ਤੌਰ ਤਰੀਕਾ, ਉਹਨਾਂ ਦਾ ਸੱਭਿਆਚਾਰਕ ਵੇਖ ਕੇ ਤੇ ਜੋ ਉਹਨਾਂ ਦੇ ਇਮੋਸ਼ਨਸ ਨੇ ਉਹਨੂੰ ਵੇਖ ਕੇ ਵੀ ਉਹਦੇ ਉੱਤੇ ਫੈਸਲੇ ਲੈਣੇ ਪੈਂਦੇ ਨੇ। ਅੱਗੇ ਆਓ, BBMB, ਠੀਕ ਹੈ, ਪਹਿਲਾਂ ਆਪਾਂ ਦਮਗਜੇ ਮਾਰਦੇ ਰਹੇ ਵੀ ਇੱਕ ਬੂੰਦ ਪਾਣੀ ਦੀ ਨਹੀਂ ਦੇਣੀ, ਅਸੀਂ ਕਬਜ਼ਾ ਨਹੀਂ ਹੋਣ ਦੇਣਾ।
ਪਰ ਜਿਹੜੇ ਸਿੱਖਿਆ ਕ੍ਰਾਂਤੀ ਦਾ,
ਜਿੱਦਣ ਤੋਂ ਉਹਨਾਂ DIG ਅੰਦਰ ਦਿੱਤਾ, ਪੂਰਨ ਤੌਰ ਦੇ ਉੱਤੇ ਕਬਜ਼ਾ ਲੈ ਲਿਆ, CISF ਲਾ ਲਈ। ਸਾਨੂੰ ਤੇ ਵਿਖਾਇਆ ਗਿਆ ਸੀ ਵੀ ਅਸੀਂ ਕਬਜ਼ਾ ਹੋਣ ਹੀ ਨਹੀਂ ਦੇਣਾ। ਹਰ ਚੀਜ਼ ਉਹਦੀ। ਹੁਣ ਪੰਜਾਬ 'ਚ ਹੜ੍ਹ ਆਏ, ਤੁਸੀਂ ਇਹਨੂੰ ਕੀ ਹੜ੍ਹ ਲਿਆਂਦੇ ਗਿਣਦੇ ਹੋ ਕਿ ਹੜ੍ਹ ਆਏ ਗਿਣਦੇ ਹੋ? ਮੈਂ ਪਹਿਲੇ ਦਿਨ ਤੋਂ ਠੋਕ ਕੇ ਕਹਿੰਦਾ ਹੜ੍ਹ ਮੈਨ ਮੇਡ ਆ। ਉਹਦਾ ਕਾਰਨ ਹੈ ਕਿ ਜਦੋਂ ਜੰਗ ਲੱਗੀ ਸੀ ਆ ਸੋ ਕਾਲਡ ਜੰਗ, ਨਾ ਉਹ ਅਨਾਉਂਸ ਹੋਈ ਜੰਗ ਲੱਗਣੀ ਤੇ ਨਾ ਉਹ ਬੰਦ ਅਨਾਉਂਸ ਹੋਈ ਸੀਗੀ। ਉਹਦੇ ਵਿੱਚ ਹੀ ਮੋਦੀ ਸਾਹਿਬ ਨੇ ਕਿਹਾ ਸੀ ਮੈਂ ਸਿੰਧੂ ਵਾਲਾ ਪਾਣੀ ਬੰਦ ਕਰਨਾ, ਮੈਂ ਪਾਣੀ ਨਹੀਂ ਦੇਣਾ। ਉਹ ਪਾਣੀ ਬਲਕ 'ਚ ਇਕੱਠਾ ਕੀਤਾ ਗਿਆ। ਤੁਸੀਂ ਪਾਕਿਸਤਾਨ ਸਾਡੇ ਨਾਲੋਂ ਵੱਧ ਨੁਕਸਾਨ ਹੋਇਆ, ਤੁਸੀਂ ਉਹਨੂੰ ਰੋੜਨ ਦੇ ਚੱਕਰ ਦੇ ਵਿੱਚ ਸਾਡਾ ਵੀ ਪੰਜਾਬ ਰੋੜ ਦਿੱਤਾ। ਜੇ ਤੁਸੀਂ ਰੋੜ ਤਾਂ ਹਰ ਵੇਲੇ ਸਾਡਾ ਮੋਢਾ ਵਰਤਿਆ ਜਾਂਦਾ ਪੰਜਾਬ ਦਾ, ਚਾਹੇ ਉਹ ਵਾਟਰ ਵਾਰ ਹੋਵੇ, ਚਾਹੇ ਉਹ ਬਾਰਡਰ ਤੇ ਵਾਰ ਹੋਵੇ, ਚਾਹੇ ਉਹ ਡਰੋਨ ਡਿੱਗਣੇ ਹੋਣ, ਚਾਹੇ ਕਿਸੇ ਤਰੀਕੇ ਵੀ। ਜੇ ਤੁਸੀਂ ਵਰਤ ਹੀ ਲਿਆ ਤੇ ਉਹਦਾ ਮੁਆਵਜ਼ਾ ਹੀ ਦੇ ਦਿਓ ਯਾਰ, ਉਹਨਾਂ ਲੋਕਾਂ ਨੂੰ ਖੁਸ਼ਹਾਲ ਹੀ ਕਰ ਦਿਓ। ਦਿੱਤਾ ਹੀ ਕੁਛ ਨਹੀਂ ਜਾ ਰਿਹਾ। ਪੂਰਨ ਤੌਰ ਦੇ ਉੱਤੇ ਦੇਸ਼ ਦੇ ਵਿੱਚ ਨਾ ਇੱਕ ਧਰੁਵੀਕਰਨ ਕਰ ਦਿੱਤਾ ਗਿਆ ਕਿ ਸਿਰਫ ਧਰਮ ਦੇ ਨਾਂ ਦੇ ਉੱਤੇ ਰਾਜਨੀਤੀ ਕੀਤੀ ਜਾ ਰਹੀ ਹੈ। ਧਰਮ ਐਡਾ ਹਾਵੀ ਹੋ ਗਿਆ। ਪਹਿਲਾਂ ਤੇ ਆਪਾਂ ਲੋਕਾਂ ਨੂੰ ਮੰਦਰ ਦੇ ਨਾਂ ਦੇ ਉੱਤੇ ਇੰਨਾ ਸ਼ਦਾਈ ਬਣਾ ਦਿੱਤਾ, ਅਜੇ ਮੰਦਰ ਕੰਪਲੀਟ ਹੀ ਨਹੀਂ ਹੋਇਆ। ਚਲੋ ਮੈਂ ਤੇ ਹਰ ਮੰਦਰ ਅੱਗੇ, ਗੁਰਦੁਆਰੇ ਅੱਗੇ ਸੀਸ ਆਪਣਾ ਝੁਕਾਉਣਾ ਵਾ, ਮੈਂ ਸਾਰੇ ਧਰਮਾਂ ਦਾ ਹੀ ਸਤਿਕਾਰ ਕਰਦਾ। ਦੇਸ਼ ਨੂੰ ਉਲਝਾਇਆ ਕਿੱਥੇ ਜਾ ਰਿਹਾ ਵੀ ਬੜਾ ਵਧੀਆ ਕਿਸੇ ਨੇ ਲਿਖਿਆ ਸੀਗਾ ਵੀ ਕਹਿੰਦਾ ਦੇਸ਼ 'ਚ ਮੰਦਰ ਬਣ ਰਿਹਾ, ਕਹਿੰਦਾ ਕਨਸੈਪਟ ਇਹ ਨਹੀਂ ਹੋਣਾ ਚਾਹੀਦਾ, ਦੇਸ਼ ਨੂੰ ਮੰਦਰ ਕਿਸ ਤਰ੍ਹਾਂ ਬਣਾਉਣਾ ਇਹ ਕਨਸੈਪਟ ਹੋਣਾ ਚਾਹੀਦਾ।
ਅਸੀਂ ਕਿੱਥੇ ਆ? ਅਸੀਂ ਤਾਂ ਚੰਡੀਗੜ੍ਹ ਲੈਣਾ ਸੀ, ਪਰ ਇੱਥੇ ਤਾਂ ਯੂਨੀਵਰਸਿਟੀ ਦੀ ਅਸੀਂ ਲੜਾਈ ਲੜਦੇ ਫਿਰਦੇ ਜਿਹੜੀ ਪਹਿਲਾਂ ਤੋਂ ਸਾਡੀ ਸੀਗੀ।
ਮੈਂ ਗੱਲ ਨਾ ਲੰਬੀ ਹੋ ਜਾਣੀ ਆ। ਪੰਜਾਬ ਨੂੰ ਅੱਜ ਦੀ ਕੋਈ ਮਾਰ ਨਹੀਂ ਵੱਜ ਰਹੀ, ਖਾਸ ਕਰਕੇ ਪੰਜਾਬੀ ਕਮਿਊਨਿਟੀ ਨੂੰ ਅੱਜ ਦੀ ਮਾਰ ਨਹੀਂ ਵੱਜ ਰਹੀ। ਇਹ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਤੋਂ, ਜਦੋਂ ਅੰਗਰੇਜ਼ ਜਿੰਨਾ ਚਿਰ ਮਹਾਰਾਜਾ ਰਣਜੀਤ ਸਿੰਘ ਜੀਂਦੇ ਰਹੇ ਆ ਪੰਜਾਬ ਦੇ ਉੱਤੇ ਕਬਜ਼ਾ ਨਹੀਂ ਕਰ ਸਕੇ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਜਿਹੜਾ ਕਬਜ਼ਾ ਕੀਤਾ ਗਿਆ, ਉਸ ਤੋਂ ਬਾਅਦ ਪਲੈਨਿੰਗ ਹੋਈ ਕਿ ਦੇਖੋ ਜਦੋਂ 1947 ਚ ਵੰਡ ਹੁੰਦੀ ਹੈ, ਲਾਹੌਰ ਤੇ ਅੰਮ੍ਰਿਤਸਰ ਇੱਕ ਚੀਜ਼ ਸੀਗੇ, ਇੱਕੋ ਕਲਚਰ ਸੀ ਨਾ, ਤੁਸੀਂ ਉਹਦੇ ਵਿੱਚ ਲੀਕ ਮਾਰ ਦਿੱਤੀ, ਕੰਧ ਮਾਰ ਦਿੱਤੀ। ਉਹ ਲਾਹੌਰ ਵਾਲਾ ਏਰੀਆ ਗੁਜਰਾਤ ਤੋਂ ਵੀ ਦਿੱਤਾ ਜਾ ਸਕਦਾ ਸੀ, ਹੋਰ ਸਟੇਟਾਂ ਦੇ ਵਿੱਚ ਵੀ ਪਾਕਿਸਤਾਨ ਲੱਗਦਾ ਉੱਥੋਂ ਵੀ ਦਿੱਤਾ ਜਾ ਸਕਦਾ ਸੀ। ਉਹਨੂੰ ਵੰਡਿਆ ਕਿਉਂ ਗਿਆ? ਵੀ ਇਹ ਲੋਕ ਬਹੁਤ ਜੁਝਾਰੂ ਨੇ, ਬਹੁਤ ਲੜਾਕੇ ਨੇ, ਆਪਣੇ ਹੱਕਾਂ ਲਈ ਲੜਨਾ ਜਾਣਦੇ ਨੇ, ਇਹਨਾਂ ਨੂੰ ਡਿਵਾਈਡ ਕਰ ਦਿਓ। ਜੇ ਪੰਜਾਬ ਇਕੱਠਾ ਹੋ ਗਿਆ, ਪੰਜਾਬ, ਹਰਿਆਣਾ, ਹਿਮਾਚਲ ਇੱਕ ਕੰਬੋ ਸੀਗਾ, ਹਿਮਾਚਲ 'ਚ ਬਿਜਲੀ ਸੀ, ਹਰਿਆਣਾ ਤੁਸੀਂ ਚਲੇ ਜਾਓ, ਫਰੀਦਾਬਾਦ ਇੰਡਸਟਰੀ ਬਹੁਤ ਸੀ, ਪੰਜਾਬ 'ਚ ਖੇਤੀ ਬਹੁਤ ਸੀ, ਉਹ ਵੀ ਇਹਨਾਂ ਨੂੰ ਰਾਸ ਆਈ, ਉਹਦੇ ਵੀ ਤਿੰਨ ਟੋਟੇ ਕਰ ਦਿੱਤੇ ਗਏ ਯਾਰ। ਇੱਥੇ ਵੀ ਤੁਸੀਂ ਕਾਮਯਾਬ ਨਹੀਂ ਹੋਏ। ਹੁਣ ਪੰਜਾਬ ਦੇ ਬੱਚੇ, ਪਹਿਲਾਂ ਮਾੜੇ ਦੌਰ 'ਚ ਮਤਲਬ ਸਾਡਾ ਇੰਨਾ ਨੁਕਸਾਨ ਹੋਇਆ, 40-50 ਹਜ਼ਾਰ ਬੱਚਾ ਜਿਹੜਾ ਨੌਜਵਾਨ ਮਰਿਆ, ਉਹਦੇ ਵਿੱਚ ਇਕੱਲਾ ਇਹ ਨਹੀਂ ਵੀ ਸਿੱਖ, ਹਿੰਦੂ, ਸਿੱਖ, ਬੱਚੇ ਤੇ ਪੰਜਾਬ ਦੇ ਹੀ ਸੀ ਨਾ। ਉਸ ਤੋਂ ਬਾਅਦ ਨਸ਼ਾ ਆ ਗਿਆ। ਤੀਜਾ ਤੁਸੀਂ ਜਿਹੜਾ ਇੱਥੇ ਵੱਖਰਾ ਇੱਕ ਟੈਰਰਿਜ਼ਮ ਚਲਾ ਦਿੱਤਾ ਕਿ ਪੰਜਾਬ 'ਚ ਕੰਮਕਾਰ ਹੀ ਨਹੀਂ ਹੈਗਾ, ਬੱਚੇ ਸਾਰੇ ਬਾਹਰ ਕੱਢ ਕੇ ਰੱਖ ਦਿੱਤੇ, ਹਨਾ। ਪੰਜਾਬ 'ਚ ਤੁਹਾਨੂੰ ਅੱਜ ਤੁਸੀਂ ਵਿਆਹ ਸ਼ਾਦੀਆਂ ਜਾਓ, ਮੈਨੂੰ ਤੇ ਯੂਨੀਵਰਸਿਟੀ ਅੱਜ ਪਹਿਲੇ ਦਿਨ ਬੱਚੇ ਮਿਲੇ ਨੇ ਯਾਰ। ਤੁਸੀਂ ਕਿਸੇ ਵਿਆਹ ਸ਼ਾਦੀ 'ਚ ਖੁਸ਼ੀ ਗਮੀ ਦੇ ਸਮਾਗਮ 'ਚ ਜਾਓ, ਤੁਹਾਨੂੰ 18 ਤੋਂ 25 ਸਾਲ ਵਾਲੇ ਬੱਚੇ ਹੀ ਨਹੀਂ ਮਿਲਦੇ। ਇਹ ਪੰਜਾਬ ਦਾ ਭਵਿੱਖ ਹੈ ਯਾਰ। ਪੰਜਾਬ ਦੇ ਗੁਰਦੁਆਰੇ ਮੰਦਰਾਂ ਦੀ ਜਿਹੜੇ ਮਹੱਲਿਆਂ ਦੇ ਵਿੱਚ ਹੁੰਦੇ ਸੀ, ਜਿੱਥੇ ਹਰ ਹਫਤੇ ਮਤਲਬ ਸਮਾਗਮ ਹੁੰਦੇ ਸੀ, ਉੱਥੇ ਟੇਪਾਂ ਲਾ ਲਾ ਮਤਲਬ ਕੀਰਤਨ ਕਰਨੇ ਪੈਂਦੇ ਨੇ ਤੇ ਪਾਠ ਕਰਨੇ ਪੈਂਦੇ ਨੇ, ਭਜਨ ਗਾਉਣੇ ਪੈਂਦੇ ਨੇ। ਉਹਦਾ ਕਾਰਨ ਕੀ ਹੈ ਵੀ ਪੁਰਾਣੇ ਜਿਹੜੇ ਪ੍ਰਧਾਨ ਸੀ ਉਹ ਬਜ਼ੁਰਗ ਹੋ ਗਏ, ਨਵੇਂ ਬੱਚੇ ਇੱਥੇ ਹੈ ਹੀ ਨਹੀਂ। ਮੈਂ ਪਿੰਡਾਂ 'ਚ ਹੜ੍ਹਾਂ ਦੇ ਵਿੱਚ ਕੰਮ ਕੀਤਾ, ਮੈਂ ਸੋਚਦਾ ਸੀਗਾ ਕਿ ਯਾਰ ਜਿਹਦੇ ਕੋਲ 30-40 ਕਿੱਲੇ ਪੈਲੀ ਹੈ ਉਹਨੇ ਬਹੁਤ ਡੰਗਰ ਰੱਖੇ ਹੋਣਗੇ। ਮੈਂ ਲੋਕਾਂ ਦੇ ਘਰਾਂ 'ਚ ਜਾਂਦਾ ਵੀ ਕੋਈ ਪਸ਼ੂ ਤੁਹਾਡੇ ਕੋਲ ਹੈਗਾ, ਮੱਝ ਗਾਂ ਹੁੰਦੇ? ਨਹੀਂ, ਬੱਚੇ ਹੀ ਨਹੀਂ ਹੈਗੇ, ਰੱਖਣੇ ਕਿਹਦੇ ਸਿਰ ਤੇ ਨੇ ਯਾਰ। ਆਪਾਂ ਗੱਲਾਂ ਨਸ਼ਾ ਬੰਦ ਕਰਨ ਦੀਆਂ ਕਰਦੇ, ਮੈਂ ਤੁਹਾਨੂੰ ਗਰੰਟੀ ਨਾਲ ਕਹਿੰਦਾ ਪੰਜਾਬ 'ਚ ਦੁੱਧ ਨਕਲੀ ਬੰਦ ਨਹੀਂ ਹੋਇਆ ਅਜੇ ਤੱਕ, ਪੰਜਾਬ 'ਚ ਖੋਆ ਨਕਲੀ ਬੰਦ ਨਹੀਂ ਹੋਇਆ। ਤੁਸੀਂ ਗੁਰਦੁਆਰਾ ਸ਼ਹੀਦਾਂ ਸਾਹਿਬ ਹੈ ਸਾਡੇ, ਮੇਰੇ ਖਿਆਲ ਵੀ ਹਜ਼ਾਰਾਂ ਦੀ ਗਿਣਤੀ 'ਚ ਉੱਥੇ ਸੰਗਤ ਜਾਂਦੀ ਹੈ। ਮੈਂ ਡੇਲੀ ਜਾਂਦਾ ਜੀ, ਜਿਸ ਦਿਨ ਅੰਮ੍ਰਿਤਸਰ ਹੋਵਾਂ, ਬਾਹਰ ਐਡਾ ਵੱਡਾ ਬੋਰਡ ਲੱਗਾ ਕਿ ਬਾਹਰਲੀਆਂ ਦੁਕਾਨਾਂ ਤੇ ਦੁੱਧ, ਘਿਓ ਤੇ ਜਿਹੜਾ ਸਮਾਨ ਹੈ ਉਹ ਤੇਲ ਨਕਲੀ ਵਿਕਣ ਡਿਆ ਤੇ ਧਿਆਨ ਨਾਲ ਲਿਆ ਜਾਵੇ। ਉਹ ਯਾਰ ਗੁਰਦੁਆਰੇ ਲਿਖ ਕੇ ਲਾ ਦਿੱਤਾ ਤੇ ਬਾਹਰ ਫੜ ਲਓ ਨਾ ਜਾ ਕੇ। ਮਤਲਬ ਇਹ ਹੁਣ ਪੰਜਾਬ 'ਚ ਹਾਲਾਤ ਕੀ ਨੇ? ਤੁਸੀਂ ਪੰਜਾਬ ਦੇ ਵਿੱਚ ਸਨੈਚਿੰਗ ਹੈ, ਆਪਾਂ ਕਹਿ ਦਿੰਦੇ ਆ ਵੀ ਗੈਂਗਸਟਰ ਪੈਦਾ ਕੀਤੇ, ਫਲਾਣਾ ਕੀਤਾ, ਗੈਂਗਸਟਰ ਬਣਾਏ ਕਿਹਨੇ ਯਾਰ? ਜਦੋਂ ਬੱਚਿਆਂ ਨੂੰ ਕੰਮ ਨਹੀਂ ਮਿਲਦਾ, ਅੱਜ ਕਿਸੇ ਨੂੰ ਇੱਜ਼ਤ ਮਾਨ ਦੀ ਰੋਟੀ ਮਿਲੇ, ਕੋਈ ਕ੍ਰਾਈਮ ਨਹੀਂ ਕਰਨਾ ਚਾਹੁੰਦਾ, ਕੋਈ ਨਸ਼ਾ ਨਹੀਂ ਕਰਨਾ ਚਾਹੁੰਦਾ। ਬੱਚਿਆਂ ਕੋਲ ਕੰਮ ਨਹੀਂ, ਬੱਚੇ ਪੜ੍ਹ ਲਿਖ ਜਾਂਦੇ ਨੇ, ਉਹ ਡਿਪਰੈਸ਼ਨ 'ਚ ਜਾਂਦੇ ਨੇ, ਸਾਰੇ ਕੰਮ ਕਾਰ ਤੁਸੀਂ ਖੋਹ ਲਏ। ਤੁਸੀਂ ਹੁਣ ਪੁਲਿਸ ਕੀ ਕਰਦੀ ਆ? ਕੋਈ ਸਨੈਚਿੰਗ ਕਰਦਾ? ਆਮ ਤੌਰ ਤੇ ਪੁਲਿਸ ਪਬਲਿਕ ਮੀਟਿੰਗ ਪਤਾ ਕੀ ਕਰਦੀ ਆ? ਜਿਹੜਾ ਵੀ ਪੁਲਿਸ ਐਸਐਸਪੀ ਬੈਠਾ ਹੁੰਦਾ, ਡੀਸੀ ਬੈਠਾ ਹੁੰਦਾ, ਭੈਣੋ ਮੇਰੀ ਉਹ ਚੈਨੀ ਤੁਸੀਂ ਗਲ 'ਚ ਪਾ ਕੇ ਨਾ ਜਾਇਆ ਕਰੋ, ਹਨਾ, ਸਕੂਟਰ ਧਿਆਨ ਨਾਲ ਲਾਇਆ ਕਰੋ, ਉਹਨੂੰ ਖੁੱਲ੍ਹਾ ਲਾਉਣਾ ਹੀ ਨਹੀਂ, ਤੁਹਾਡੇ ਕੋਲ ਨਹੀਂ ਰੋਕਿਆ ਜਾਂਦਾ। It means ਮੈਂ ਤੇ ਇੱਕ ਦਿਨ ਸਾਡੇ ਉਹ ਪੁਲਿਸ ਅਫਸਰ ਨੇ ਉਹਨਾਂ ਨੂੰ ਸਲਾਹ ਦਿੱਤੀ ਸੀ, ਮੈਂ ਜੀ ਕ੍ਰਾਈਮ ਖਤਮ ਕਰਨਾ ਚਾਹੁੰਦੇ ਹੋ, ਟੋਟਲ ਕ੍ਰਾਈਮ ਫ੍ਰੀ ਹੋ ਜਾਊਗਾ ਮਤਲਬ ਅੰਮ੍ਰਿਤਸਰ ਜਾਂ ਤੁਸੀਂ ਪੂਰੀ ਸਟੇਟ। ਕਹਿੰਦੇ ਉਹ ਕੀ ਤਰੀਕਾ? ਮੈਂ ਕਿਹਾ ਕਰਫਿਊ ਲਾ ਦਿਓ, ਨਾ ਕੋਈ ਬਾਹਰ ਨਿਕਲੇ, ਨਾ ਕੋਈ ਕ੍ਰਾਈਮ ਹੋਵੇ, ਹੱਲ ਹੀ ਇਹ ਆ। ਮਤਲਬ ਤੁਹਾਡੀਆਂ ਨਾਕਾਮੀਆਂ ਕਰਕੇ ਸਾਨੂੰ ਲੋਕਾਂ ਨੂੰ ਕਹਿ ਰਹੇ ਹੋ ਆਪਦੇ ਸ਼ੌਂਕ ਮਾਰ ਲਓ ਯਾਰ, ਹਨਾ, ਹੱਥ 'ਚ ਪਰਸ ਫੜ ਕੇ ਨਾ ਜਾਓ। ਰਿਕਸ਼ੇ ਦੇ ਉੱਤੇ ਪੁਲਿਸ ਕੀ ਕਹਿੰਦੀ ਆ ਵੀ ਜੇ ਰਿਕਸ਼ੇ ਤੇ ਜਾ ਰਹੇ ਹੋ ਨਾ, ਮਤਲਬ ਜੇ ਕਿਤੇ ਬਹੁਤ ਠੰਡ ਹੈ, ਕੋਈ ਧੁੱਪ ਵੀ ਸੇਕਣੀ ਚਾਹੁੰਦੀ ਆ ਮਾਂ ਭੈਣ ਰਿਕਸ਼ੇ ਤੇ, ਕੋਈ ਬਜ਼ੁਰਗ ਨਾ, ਟੱਪ ਉੱਤੇ ਕਰਕੇ ਜਾਇਆ ਕਰੋ ਜੀ, ਤੁਹਾਡੀ ਜਿਹੜੀ ਉਹ ਚੈਨੀ। ਮਤਲਬ ਪੁਲਿਸ ਕੋਲ ਕੰਮ ਨਹੀਂ ਹੋ ਰਿਹਾ ਤਾਂ ਸਾਨੂੰ ਮੱਤਾਂ ਦੇ ਰਹੀ ਆ ਵੀ ਤੁਸੀਂ ਆਪਦਾ ਬਚਾਅ ਕਰੋ। ਆਰਟੀਏ ਦਫ਼ਤਰ ਤਾਲੇ ਲਾਏ ਆ ਨਾ, ਮੈਂ ਕਹਿਣਾ ਨਹੀਂ ਚਾਹੁੰਦਾ, ਤਾਲੇ ਤੇ ਪੁਲਿਸ ਦੇ ਦਫ਼ਤਰਾਂ ਲਾਉਣੇ ਚਾਹੀਦੇ ਨੇ ਯਾਰ, ਸਭ ਤੋਂ ਘਟੀਆ ਕੰਮ ਤੇ ਉਹ ਕਰਦੇ ਨੇ। ਆਪਾਂ ਜਾ ਕਿਹੜੇ ਪਾਸੇ ਰਹੇ, ਸਾਨੂੰ ਉਲਝਾ ਕਿੱਥੇ ਦਿੱਤਾ? ਸਾਨੂੰ ਸਿਰਫ ਧਾਰਮਿਕ ਤੌਰ ਦੇ ਉੱਤੇ ਮਤਲਬ ਉਲਝਾਇਆ ਜਾ ਰਿਹਾ।
ਦੋ ਗੱਲਾਂ ਨੇ ਮੰਨਾ ਸਾਹਿਬ, ਅਸੀਂ ਹੁਣੇ ਪ੍ਰੋਟੈਸਟ ਚੱਲਦਾ ਪਿਆ, ਸੈਂਟਰ ਕੋਲ ਇਨਪੁਟ ਨਹੀਂ ਜਾਂਦੀ ਕਿ ਇਹ ਪੰਜਾਬੀ ਨੇ, ਇਹਨਾਂ ਨੇ ਪਿੱਛੇ ਨਹੀਂ ਹਟਣਾ, ਪਰ ਫਿਰ ਵੀ ਉਹੀ ਚੀਜ਼ਾਂ ਸਾਹਮਣੇ ਆਉਂਦੀਆਂ ਨੇ, ਫਿਰ ਵੀ ਪਾਲਿਸੀਆਂ ਤੇ ਕੋਈ ਕੰਮ ਨਹੀਂ ਕੀਤਾ ਜਾਂਦਾ।
10 ਸਾਲ ਤੋਂ ਬੀਜੇਪੀ ਦਾ ਰਾਜ ਹੈ ਜੀ, 12 ਸਾਲ ਤੋਂ।
ਔਰ ਮੈਂ ਜਿੰਨੀ ਕੁ ਇਹਦੇ ਤੇ ਸਟੱਡੀ ਕਰ ਲਈ ਜਾਂ ਜਿੰਨੀ ਕੁ ਮੈਂ ਇਹਦੇ ਤੇ ਸਰਚ ਕਰ ਲਈ, ਪੰਜਾਬ ਨੂੰ ਕ੍ਰਿਮੀਨਲ ਦਿਖਾਇਆ ਜਾ ਰਿਹਾ ਦੇਸ਼ ਭਰ ਦੇ ਵਿੱਚ, ਪੰਜਾਬ ਨੂੰ ਲੜਾਕੇ ਦਿਖਾਇਆ ਜਾ ਰਿਹਾ ਦੇਸ਼ ਭਰ ਦੇ ਵਿੱਚ, ਪੰਜਾਬੀਆਂ ਨੂੰ ਤੰਗ ਇੰਨਾ ਕੀਤਾ ਜਾ ਰਿਹਾ। ਮੈਂ ਹੁਣ ਵੀ ਕਹਿੰਦਾ ਕਿ ਪੰਜਾਬ 'ਚ ਇੰਨਾ ਕ੍ਰਾਈਮ ਹੋਵੇ ਔਰ ਉਹਨੂੰ ਦੇਸ਼ ਭਰ 'ਚ ਦਿਖਾਇਆ ਜਾਂਦਾ ਐਡਾ ਵੱਡਾ ਕਰਕੇ, ਪੰਜਾਬੀ ਐਡਾ ਵੱਡਾ ਚੰਗਾ ਕੰਮ ਕਰਨ ਜੰਗ ਦੇ ਵਿੱਚ ਤੇ ਉਹਨੂੰ ਦਿਖਾਇਆ ਐਡਾ ਜਾਂਦਾ। ਸਾਡੀ ਜਿਹੜੀ ਉਹ ਮਤਲਬ ਪੰਜਾਬ ਨੂੰ ਮਾਰ ਬਹੁਤ ਮਾਰੀ ਜਾ ਰਹੀ ਹੈ। ਬਾਹਰੋਂ ਕੋਈ ਆਉਂਦਾ ਨਾ, ਉਹ ਪੁੱਛਦਾ ਹੈ ਪੰਜਾਬ ਦੇ ਵਿੱਚ ਧਰਨਾ ਤਾਂ ਨਹੀਂ, ਪੰਜਾਬ 'ਚ ਕੋਈ ਹਾਲਾਤ ਚੰਗੇ ਨੇ। ਬੁਰੇ ਤਰੀਕੇ ਨਾਲ ਪੰਜਾਬ ਨੂੰ ਉਲਝਾਇਆ ਜਾ ਰਿਹਾ ਔਰ ਪੰਜਾਬ ਦਾ ਹਰ ਜਿਹੜਾ ਹਿੰਦੂ ਵਰਗ ਹੈ ਉਹਨੂੰ ਡਰਾਇਆ ਜਾ ਰਿਹਾ ਕਿ ਤੁਸੀਂ ਮੋਦੀ ਨੂੰ ਲੈ ਆਓ, ਤੁਸੀਂ ਸੇਫ ਹੋ। ਮਤਲਬ ਦੇਸ਼ ਨੂੰ ਕਹਿੰਦੇ ਆ ਨਾ ਵੀ ਜੇ ਧਰਮ 'ਚ ਹੀ ਧੰਦਾ, ਕਾਰੋਬਾਰ ਦੇ ਵਿੱਚ ਧਰਮ ਲਾ ਦਈਏ ਤੇ ਫਿਰ ਜਿਹੜਾ ਉਹ ਦੁੱਧ ਜਿਹੜਾ ਉਹ ਵੇਚਣਾ ਪੈਂਦਾ ਤੇ ਪਿਸ਼ਾਬ ਵਿਕਦਾ, ਮੂਤਰ ਜਿਹੜਾ ਵਿਕਦਾ। ਉਹ ਹਾਲਾਤ ਸਾਡੇ ਬਣਾ ਦਿੱਤੇ। ਧਰਮ ਇੰਨਾ ਹਾਵੀ ਕਰ ਦਿੱਤਾ ਗਿਆ ਕਿ ਲੋਕ ਸਮਝਦੇ ਨੇ ਵੀ ਯਾਰ ਇਹ ਗਰੀਬੀ ਵੀ ਸਾਡੇ ਲਈ ਵਰਦਾਨ ਹੈ। ਸਾਨੂੰ ਉਲਝਾ ਹੀ ਇਹਨਾਂ ਚੀਜ਼ਾਂ ਦੇ ਵਿੱਚ ਦਿੱਤਾ ਗਿਆ। ਅੱਜ ਦੇਸ਼ ਹੀ ਡਿਸਟਰਬ ਕਰਕੇ ਰੱਖ ਦਿੱਤਾ ਗਿਆ। ਯਾਰ ਤੁਸੀਂ ਸਿੱਖਿਆ ਲੈਣੀ ਮਹਾਰਾਜਾ ਰਣਜੀਤ ਸਿੰਘ ਤੋਂ ਲਓ। ਐਜੂਕੇਸ਼ਨ ਸਿਸਟਮ ਉਹਨਾਂ ਵੇਲੇ ਨੰਬਰ 1 ਸੀਗਾ, ਦੁਨੀਆ ਮੰਨਦੀ ਸੀ। ਅੱਜ ਅੰਗਰੇਜ਼ਾਂ ਨੇ ਅਡਾਪਟ ਕਰ ਲਿਆ, ਅਸੀਂ ਛੱਡ ਚੁੱਕੇ ਹਾਂ। ਮਹਾਰਾਜਾ ਰਣਜੀਤ ਸਿੰਘ ਵੇਲੇ ਸੀਗਾ ਕਿ ਜੇ ਕਿਸੇ ਨੇ ਕੋਈ ਗੁਰਦੁਆਰਾ, ਮੰਦਰ, ਕੋਈ ਮਸਜਿਦ ਜਾਂ ਕੋਈ ਅਦਾਰਾ, ਕਿਸੇ ਵੀ ਮਤਲਬ ਧਾਰਮਿਕ ਚਰਚ ਖੋਲ੍ਹਣਾ, ਉਹਦੇ ਨਾਲ ਤੁਹਾਨੂੰ ਐਜੂਕੇਸ਼ਨ ਜਿਹੜਾ ਇੱਕ ਸੈਂਟਰ ਖੋਲ੍ਹਣਾ ਪਊਗਾ। ਅੱਜ ਕਨਵੈਂਟ, ਤੁਸੀਂ ਚਰਚ ਦੇ ਲਾਗੇ ਜਾਓ, ਹਰ ਮਤਲਬ ਕਨਵੈਂਟ ਸਕੂਲ ਹੈ ਹਰ ਚਰਚ ਦੇ ਨਾਲ, ਤੇ ਸਾਡੇ ਵਾਲੇ ਭੁੱਲ ਹੀ ਗਏ। ਸਾਨੂੰ ਤੇ ਉਲਝਾ ਦਿੱਤਾ ਵੀ ਮਤਲਬ ਆਪਾਂ ਮਾਰਨਾ ਕਿਸ ਤਰ੍ਹਾਂ, ਲੜਨਾ ਕਿਸ ਤਰ੍ਹਾਂ। ਸੋ ਮਤਲਬ ਦੇਸ਼ ਨੂੰ ਬਹੁਤ ਲੋੜ ਹੈ, ਇਕੱਲਾ ਯੂਨੀਵਰਸਿਟੀ ਨਹੀਂ। ਮੈਂ ਤੇ ਬੱਚਿਆਂ ਨੂੰ ਕਹਿ ਕੇ ਚੱਲਿਆ ਕਿ ਪੰਜਾਬ ਦੀ ਹਰ ਲੜਾਈ ਦੇ ਵਿੱਚ ਅੱਗੇ ਆਓ ਯਾਰ। ਪੰਜਾਬ ਖਤਮ ਹੋ ਗਿਆ, ਪੰਜਾਬ ਤਬਾਹ ਹੋ ਗਿਆ, ਪੰਜਾਬ ਨੂੰ ਡਿਸਟਰਬ ਦਿਖਾਇਆ ਜਾ ਰਿਹਾ, ਪੰਜਾਬੀ ਲੋਕਾਂ ਨੂੰ ਕ੍ਰਿਮੀਨਲ ਦਿਖਾਇਆ ਜਾ ਰਿਹਾ, ਪੰਜਾਬ ਮਤਲਬ ਬਿਲਕੁਲ ਜਿਹੜਾ ਪੂਰਨ ਤਰੀਕੇ ਦੇ ਨਾਲ ਉਹ ਤਬਾਹ ਕੀਤਾ ਜਾ ਰਿਹਾ। ਹੜ੍ਹ ਆਏ ਸੀਗੇ, ਹੁਣ ਹੜ੍ਹ ਕਿੱਥੇ ਆਏ ਸੀਗੇ ਯਾਰ? ਮੈਂ ਅੰਮ੍ਰਿਤਸਰ ਤੋਂ ਆ, 20 ਪਿੰਡ ਅੰਮ੍ਰਿਤਸਰ ਦੇ ਹੋਣਗੇ, 25 ਪਿੰਡ ਅੰਮ੍ਰਿਤਸਰ ਦੇ ਹੋਣਗੇ, 25 ਗੁਰਦਾਸਪੁਰ ਦੇ ਹੋਣਗੇ, 25 ਮੇਰਾ ਖਿਆਲ ਵੀ 13,000 ਪਿੰਡਾਂ ਦੇ ਵਿੱਚੋਂ 25 ਫਿਰੋਜ਼ਪੁਰ ਦੇ ਹੋਣਗੇ, 25-30 ਤਰਨਤਾਰਨ ਦੇ। ਨੈਸ਼ਨਲ ਟੀਵੀ ਦਿਖਾ ਰਿਹਾ ਪੰਜਾਬ ਮੇ ਹੜ੍ਹ, ਪੰਜਾਬ ਮੇ ਬਾੜ, ਵੀ ਨਾ ਕੋਈ ਟੂਰਿਸਟ ਆਵੇ। ਲੋਕੀ ਪੁੱਛਦੇ ਨੇ ਵੀ ਯਾਰ ਤੁਸੀਂ ਵੇਖ ਤੇ ਲਓ। ਆਪਾਂ ਮਤਲਬ ਇਹਨੂੰ ਹਰ ਪੱਖੋਂ ਮਾਰਿਆ ਜਾ ਰਿਹਾ। ਨਾ ਇੱਥੇ ਕੋਈ ਇੰਡਸਟਰੀ ਆ ਰਹੀ ਹੈ, ਨਾ ਇੱਥੇ ਕੋਈ ਟੂਰਿਸਟ ਆ ਰਿਹਾ, ਨਾ ਇੱਥੇ ਕੋਈ ਕਾਰੋਬਾਰ ਬਚਿਆ। ਬੱਚੇ ਸਾਡੇ ਕ੍ਰਿਮੀਨਲ ਤੇ ਬੱਚੇ ਸਾਡੇ ਮਤਲਬ ਬਣਾਏ ਜਾ ਰਹੇ ਨੇ ਨਸ਼ੇੜੀ। ਮੈਂ ਪਿੰਡਾਂ 'ਚ ਗਿਆ ਔਰ ਦੁੱਖ ਲੱਗਦਾ ਯਾਰ ਮੈਨੂੰ ਨਾ। ਫਿਰ ਲੋਕੀ ਕਹਿੰਦੇ ਵੀ ਤੂੰ ਕੋਈ ਮਤਲਬ ਚੜ੍ਹਦੀ ਕਲਾ, ਚੜ੍ਹਦੀ ਕਲਾ, ਮਤਲਬ ਸਵਾਹ ਗੱਲ ਕਰਾਂ ਜਦੋਂ ਮੈਨੂੰ ਚੜ੍ਹਦੀ ਕਲਾ ਨਜ਼ਰ ਹੀ ਨਹੀਂ ਆਉਂਦੀ। ਪੰਜਾਬ ਦੇ ਵਿੱਚ ਜਿਹੜੀ ਲੇਬਰ ਹੈ ਉਹਦੀ ਉਮਰ ਹੀ 50 ਤੋਂ 55 ਸਾਲ ਹੈ। ਉਹਦਾ ਕਾਰਨ ਕੀ ਹੈ ਕਿ ਜਿਹੜਾ ਬੰਦਾ ਜੀ ਭਰ ਕੇ ਮਿਹਨਤ ਕਰਦਾ, ਦਿਹਾੜੀ ਕਰਨ ਜਾਂਦਾ, ਉਹ ਨਾਲ ਕੋਈ ਕੈਪਸੂਲ ਖਾਂਦਾ, ਕੋਈ ਗੋਲੀ ਖਾਂਦਾ, ਮਤਲਬ ਉਹਦੀ ਉਮਰ ਹੀ 50-55 ਸਾਲ ਰਹਿ ਗਈ। ਆਹ ਸਾਡਾ ਪੰਜਾਬ ਹੈ ਯਾਰ। ਤੁਸੀਂ ਸਾਡੀ ਹਰ ਚੀਜ਼ ਦੇ ਵਿੱਚ ਨਸ਼ਾ ਮਿਲਾ ਦਿੱਤਾ, ਚਾਹੇ ਉਹ ਦੁੱਧ ਹੈ, ਚਾਹੇ ਖੋਆ ਹੈ, ਚਾਹੇ ਪਨੀਰ ਹੈ, ਚਾਹੇ ਸਾਡਾ ਕੋਈ ਆਟਾ ਹੈ, ਹਰ ਚੀਜ਼ ਦੇ ਵਿੱਚ ਤੇ ਤੁਸੀਂ ਸਾਨੂੰ ਸਾਰਾ ਮਾਰਨਾ ਸ਼ੁਰੂ ਕਰ ਦਿੱਤਾ। ਇੱਥੋਂ ਤੁਸੀਂ ਚੰਡੀਗੜ੍ਹ ਉਤਰੋ ਜੀ, ਇੱਕ ਪਾਸੇ ਪੰਜਾਬ ਨੂੰ ਤੁਰਨਾ, ਇੱਕ ਪਾਸੇ ਤੁਸੀਂ ਹਿਮਾਚਲ ਨੂੰ ਤੁਰਨਾ। ਮੇਰਾ ਖਿਆਲ ਹੈ ਵੀ ਪੂਰੇ ਹਿਮਾਚਲ ਦੇ ਵਿੱਚ, ਪੂਰੀ ਡਿਸਟ੍ਰਿਕਟ ਦੇ ਵਿੱਚ ਦੋ ਦੋ ਹਸਪਤਾਲ ਨਹੀਂ ਤੁਹਾਨੂੰ ਨਜ਼ਰ ਆਉਂਦੇ। ਇੱਥੋਂ ਤੁਸੀਂ ਪੰਜਾਬ ਵੱਲ ਨੂੰ ਤੁਰੋ ਤੇ ਮੇਰਾ ਖਿਆਲ ਹੈ ਵੀ ਇੱਕ ਇੱਕ ਮਹੱਲੇ 'ਚ ਦੋ ਦੋ ਹਸਪਤਾਲ ਨੇ ਯਾਰ। ਆਪਾਂ ਕਦੀ ਗੌਰ ਹੀ ਨਹੀਂ ਕਰਦੇ ਯਾਰ। ਤੁਸੀਂ ਮੇਰੇ ਇਲਾਕੇ ਦੇ ਵਿੱਚ ਮੇਰਾ ਖਿਆਲ ਵੀ 15 IVF centre ਹੋਣਗੇ। ਕਾਰਨ ਆਪਾਂ ਲੱਭਦੇ ਹੀ ਨਹੀਂ।
ਸਾਡੀ ਨਸਲ ਤੱਕ ਬਦਲ ਦਿੱਤੀ ਗਈ ਯਾਰ। ਆਪਾਂ ਉਲਝ ਹੀ ਗਏ ਆ, ਹਿੰਦੂ ਕੌਣ ਹੈ, ਸਿੱਖ ਕੌਣ ਹੈ, ਚੋਂ ਬਾਹਰ ਆਈਏ ਯਾਰ। ਆਪਾਂ ਪੰਜਾਬੀ ਆ, ਆਪਾਂ ਇੱਕ ਆ, ਆਪਾਂ ਆਪਣੀ ਲੜਾਈ ਤੇ ਲੜੀਏ। ਬੱਚਿਆਂ ਬਹੁਤ ਵਧੀਆ ਲੜਾਈ ਲੜ ਰਹੇ ਨੇ ਯਾਰ, ਮਤਲਬ ਇੱਥੇ ਹਰਿਆਣੇ ਵਾਲੇ ਸਟੂਡੈਂਟ ਵੀ ਬੈਠੇ ਨੇ, ਹਿਮਾਚਲ ਵਾਲੇ ਵੀ ਬੈਠੇ ਨੇ। ਇਸ ਤੋਂ ਵੱਡੀ ਮਿਸਾਲ ਕੀ ਹੋ ਸਕਦੀ ਹੈ? ਸਾਡੇ ਲੀਡਰ ਹੀ ਇਹਨਾਂ ਤੋਂ ਸਿੱਖਿਆ ਲੈ ਲੈਣ। ਸਾਨੂੰ ਤਾਂ ਉਲਝਾ ਹੀ ਦਿੱਤਾ ਗਿਆ ਵੀ।
ਲੀਡਰਾਂ ਤੇ ਗੱਲ ਆਈ, ਵਿਦਿਆਰਥੀ ਕਹਿੰਦੇ, ਹਾਲਾਂਕਿ ਤੁਸੀਂ ਕਿਹਾ ਕਿ ਪੋਲੀਟੀਕਲ ਲੀਡਰਾਂ ਤੇ ਮੈਂ ਕੁਝ ਕਹਿਣਾ ਨਹੀਂ, ਇੱਥੇ ਸਾਰੇ ਤੁਰੇ ਫਿਰਦੇ ਨੇ, ਸਾਰੇ ਸ਼ਾਮਲ ਹੋ ਰਹੇ ਨੇ, ਪਰ ਇੱਥੇ ਵਿਦਿਆਰਥੀਆਂ ਦਾ ਕਹਿਣਾ ਕਿ ਸਿੱਖਿਆ ਕ੍ਰਾਂਤੀ ਦਾ ਢੋਲ ਪਿੱਟਣ ਵਾਲਿਆਂ ਦੀ ਕਰਤੂਤਾਂ ਕਰਕੇ ਹੀ ਸਾਰਾ ਕੁਝ ਹੋਇਆ।
ਮੈਂ ਫਿਰ ਕਹਿੰਦਾ ਜੀ, ਇੱਥੇ ਮੇਰੇ ਆਉਣ ਤੋਂ ਪਹਿਲਾਂ ਇੱਕ ਮੀਟਿੰਗ ਇਹਨਾਂ ਦੀ ਚੱਲ ਰਹੀ ਸੀਗੀ ਕਿ ਯਾਰ ਸਾਰੇ ਆਉਂਦੇ ਨੇ, ਮੰਦਾ ਨਾ ਬੋਲੋ। ਆਪਾਂ ਜ਼ਮੀਰ ਕਿਉਂ ਮਾਰਦੇ ਆ ਯਾਰ? ਮੈਂ ਨਹੀਂ ਕਹਿੰਦਾ ਕਿਸੇ ਦੇ ਨਾਅਰੇ ਲਾਓ ਮੁਰਦਾਬਾਦ, ਇੱਕ ਮਿੰਟ, ਕਿਸੇ ਦਾ ਵਿਰੋਧ ਕਰੋ ਵੀ ਉਹਨੂੰ ਇੱਥੇ ਬਹਿਣ ਹੀ ਨਾ ਦਿਓ, ਉਹਨੂੰ ਬਿਠਾਓ ਯਾਰ।
ਪ੍ਰੋਟੈਸਟ ਤੇ ਤਾਂ ਜਾਈਏ, ਸਿੱਖਿਆ ਕ੍ਰਾਂਤੀ।
ਤੁਹਾਡੇ ਨਾਲੋਂ ਵੱਧ ਪੜ੍ਹੇ ਲਿਖੇ ਲੋਕ ਕੌਣ ਨੇ? ਤੁਸੀਂ ਉਹਨਾਂ ਨੂੰ ਬਹਿ ਕੇ ਤਰਕ ਨਾਲ ਗੱਲ ਕਰੋ ਕਿ ਆਹ ਤੁਹਾਡੀ ਜ਼ਿੰਮੇਵਾਰੀ ਸੀ ਐਮਪੀ ਸਾਹਿਬ, ਆਹ ਤੁਹਾਡੀ ਜ਼ਿੰਮੇਵਾਰੀ ਸੀ ਐਮਐਲਏ ਸਾਹਿਬ, ਇਹ ਪਿੱਛੇ ਜੇ ਕੁਤਾਹੀ ਹੋ ਗਈ ਆ ਤੇ ਹੁਣ ਨਿਭਾ ਲੋਗੇ। ਤਰਕ ਨਾਲ ਗੱਲ ਤੇ ਕਰੋ ਨਾ ਯਾਰ। ਮੈਂ ਕਹਿੰਦਾ ਹਰ ਬੰਦਾ ਇੱਥੇ ਹਾਜ਼ਰੀ ਲਵਾਉਣ ਆਉਂਦਾ। ਮੈਂ ਬਹੁਤ ਸਾਰੇ ਅੰਦੋਲਨ ਵੇਖੇ ਨੇ, ਮੈਂ ਵੀ ਆਇਆ, ਚਾਰ ਪੰਜ ਮਾਈਕ ਮੇਰੇ ਮਗਰ ਨੇ, ਮਤਲਬ ਹਨਾ ਵੀ ਮੈਂ ਦੇਖਣਾ ਵੀ ਸ਼ਾਮਾਂ ਨੂੰ ਮੈਨੂੰ ਵਿਊ। ਸਾਡੀ ਸਾਰੀ ਸਿਆਸਤ, ਸਾਡਾ ਸਾਰਾ ਯੂਥ ਹੀ ਵਿਊਜ਼ ਦੇ ਪਿੱਛੇ ਪੈ ਗਿਆ ਯਾਰ। ਮਤਲਬ ਵੀ ਮੈਨੂੰ ਵੇਖਣਾ ਵੀ ਦੌੜ ਹੈ ਅੱਜ ਤੁਹਾਨੂੰ ਕਿਸ ਤਰ੍ਹਾਂ ਇਹ ਵਿਊ ਮਿਲੇ ਨੇ, ਅਗਲਾ ਦੇਖੂਗਾ ਵੀ ਮੈਂ ਕੱਲ ਨੂੰ ਇਹ ਕਿਸ ਤਰ੍ਹਾਂ ਦਾ ਕਰਨਾ। ਇਹ ਤੋਂ ਬਾਹਰ ਆਈਏ ਯਾਰ, ਆਪਾਂ ਜੇ ਸਾਥ ਦੇਣਾ। ਮੈਂ ਤੇ ਅੱਜ ਬੱਚਿਆਂ ਨੂੰ ਕਿਹਾ ਯਾਰ ਚਲੋ ਜਿੰਨੇ ਜੋਗਾ ਵੀ ਆ, ਜਿੰਨੇ ਕੁ ਲੋਕ ਮੈਨੂੰ ਸੁਣਦੇ ਨੇ, 10 ਤਰੀਕ ਤੁਹਾਡਾ ਪ੍ਰੋਟੈਸਟ ਹੈ ਇੱਥੇ ਹਨਾ। ਮੈਂ ਕਹਿੰਦਾ ਹਰ ਪੰਜਾਬੀ ਨਹੀਂ ਆ ਸਕਦਾ, ਹਰ ਹਰਿਆਣੇ ਵਾਲਾ ਨਹੀਂ ਆ ਸਕਦਾ, ਪਰ ਇੱਕ ਕੰਮ ਕਰੋ ਯਾਰ, 10 ਤਰੀਕ ਨੂੰ ਇਹਨਾਂ ਦੀ ਇੰਨੀ ਸਪੋਰਟ ਕਰ ਦਿਓ ਵੀ ਤੁਸੀਂ ਜਿੱਥੇ ਵੀ ਹੋ, ਇਸ ਚੰਡੀਗੜ੍ਹ ਤੋਂ ਅੰਮ੍ਰਿਤਸਰ ਦੇ ਕੋਨੇ 'ਚ ਹੋ, ਬਠਿੰਡੇ ਦੇ ਵਿੱਚ ਹੋ, ਉੱਥੇ ਕੱਲਾ ਕੱਲਾ ਹੀ ਆਪਦੀ ਡੀਪੀ ਹਰ ਤਰੀਕੇ ਪ੍ਰੋਟੈਸਟ ਕਰਨ ਦੇ ਤਰੀਕੇ ਨੇ। ਪੰਜ ਬੰਦੇ ਇਕੱਠੇ ਹੋ ਕੇ ਕੋਈ ਕੈਂਡਲ ਮਾਰਚ ਹੀ ਕਰ ਦਿਓ, ਕੋਈ ਮੋਮਬੱਤੀਆਂ ਜਗਾ ਦਿਓ ਯੂਨੀਵਰਸਿਟੀ ਦੇ। ਇੱਕ ਘਰ ਦੇ ਵਿੱਚ ਨਹੀਂ ਪੈਸੇ ਖਰਚ ਸਕਦੇ ਨਾ ਖਰਚੋ, ਇੱਕ ਚਾਰਟ ਹੀ ਲੈ ਲਓ ਯਾਰ ਫੁੱਟ ਫੁੱਟ ਦਾ, ਉਹਦੇ ਉੱਤੇ ਲਿਖ ਦਿਓ ਵੀ ਅਸੀਂ ਇਸ ਕੰਮ ਦਾ ਵਿਰੋਧ ਕਰਦੇ ਹਾਂ। ਕਿਸੇ ਤਰੀਕੇ ਤੇ ਸਾਥ ਦਿਓ ਯਾਰ।
ਮੇਰਾ ਆਖਰੀ ਸਵਾਲ ਹੈ ਤੁਹਾਨੂੰ, ਇਹ ਜਿੱਤ ਕਿੰਨੀ ਕੁ ਔਖੀ ਆ?
ਜਿੱਤ ਕੇਂਦਰ ਬਹੁਤ ਵੱਡਾ ਹੈ ਜੀ। ਆਪਾਂ ਨੂੰ ਜਦੋਂ ਕਿਸਾਨ ਅੰਦੋਲਨ ਚੱਲਿਆ ਸੀ ਤੇ ਕਿੰਨਾ ਸਵਾ ਸਾਲ ਲੱਗ ਗਿਆ ਸੀਗਾ। ਇਹ ਉਹਨਾਂ ਦੇ ਮੂਡ ਤੇ ਡਿਪੈਂਡ ਕਰਦਾ ਕਿ ਉਹਨਾਂ ਨੂੰ ਫਾਇਦਾ ਕਿੱਥੋਂ ਹੋਣਾ, ਕਿੰਨੀ ਛੇਤੀ ਇਹਨਾਂ ਨੂੰ ਆਪਾਂ ਮਤਲਬ ਸੁਰਖਰੂ ਕਰਕੇ ਕਲਾਸਾਂ 'ਚ ਭੇਜਣਾ, ਇਹਨਾਂ ਦੇ ਘਰਾਂ 'ਚ ਭੇਜਣਾ, ਤੇ ਜਾਂ ਕਿੰਨਾ ਇਮਤਿਹਾਨ ਲੈਣਾ ਵੀ ਪੰਜਾਬ ਹੋਰ ਕਿੰਨਾ ਬਦਨਾਮ ਹੋ ਸਕਦਾ, ਇਹ ਲੜਾਈ ਹੋਰ ਕਿੰਨੀ ਵੱਧ ਸਕਦੀ ਹੈ। ਅਸੀਂ ਜਿੱਥੋਂ ਸੋਚਣਾ ਸ਼ੁਰੂ ਕਰਦੇ ਆ ਨਾ, ਮਤਲਬ ਜਿੱਥੇ ਸੋਚਣਾ ਸਾਡਾ ਬੰਦ ਹੋ ਜਾਂਦਾ ਨਾ, ਉੱਥੋਂ ਸੋਚਣਾ ਸ਼ੁਰੂ ਕਰਦੇ ਨੇ ਉਹਨਾਂ ਦੀਆਂ ਏਜੰਸੀਜ਼, ਉਹ ਕੇਂਦਰ ਜਿਹੜਾ। ਇਹ ਅੱਜ ਦਾ ਨਹੀਂ, ਇਕੱਲਾ ਬੀਜੇਪੀ ਨਹੀਂ, ਬੀਜੇਪੀ ਨਹੀਂ ਵੀ ਹੈਗੀ, ਜਦੋਂ ਵੀ ਕੇਂਦਰ ਦੇ ਵਿੱਚ ਜਦੋਂ ਚਾਹੇ ਕਾਂਗਰਸ ਵੀ ਹੋਵੇ, ਚਾਹੇ ਦੇਵਗੌੜਾ ਸਰਕਾਰ ਹੋਵੇ, ਚਾਹੇ ਚੰਦਰ ਸ਼ੇਖਰ ਹੋਵੇ, ਚਾਹੇ ਵੀਪੀ ਸਿੰਘ ਉਹਨਾਂ ਦੀ ਹੋਵੇ, ਪੰਜਾਬ ਨੂੰ ਜਾਂ ਦੇਸ਼ ਨੂੰ ਚਲਾਉਂਦੀਆਂ ਏਜੰਸੀਜ਼ ਨੇ। ਬਹੁਤ ਵੱਡਾ ਭੁਲੇਖਾ ਹੁੰਦਾ ਕਿ ਮਤਲਬ ਕੋਈ ਦੇਸ਼ ਦਾ ਲੀਡਰ ਉਹਨੂੰ ਚਲਾ ਰਿਹਾ। ਉਹ ਜਿਸ ਤਰੀਕੇ ਗਾਈਡ ਕਰਦੇ ਨੇ, ਅਸਲ ਦੇ ਵਿੱਚ ਪੰਜਾਬੀਆਂ ਤੋਂ ਬਹੁਤ ਚਾਲੂ ਸੀਗੇ, ਇਸ ਫਿਰਕੇ ਤੋਂ ਬਹੁਤ ਮਤਲਬ ਇਸ ਚਾਲੂ ਸੀਗੇ ਵੀ ਇਹ ਬਹੁਤ ਦਲੇਰ, ਬਹੁਤ ਜੁਝਾਰੂ ਨੇ। ਅਖੀਰ ਉਹ ਆਪਣੇ ਆਪਣੇ ਜਿਹੜਾ ਨਿਸ਼ਚਾ ਸੀਗਾ ਉਹਨਾਂ ਦਾ, ਜਿਹੜਾ ਟੀਚਾ ਸੀਗਾ, ਉਹਦੇ ਚ ਕਾਮਯਾਬ ਹੋ ਚੁੱਕੇ ਨੇ। ਇਹਨਾਂ ਨੂੰ ਮਾਰ ਦਿੱਤਾ ਗਿਆ ਯਾਰ। ਅੱਜ ਤੋਂ ਮੈਂ ਗੱਲ ਇੱਕੋ ਗੱਲ ਚ ਮੁਕਾਉਣ ਲੱਗਾ ਜੀ। ਅੱਜ ਤੋਂ ਪਹਿਲਾਂ 25-30 ਸਾਲ ਪਹਿਲਾਂ ਜਾਓ, ਮੇਰੇ ਫਾਦਰ ਵੀ ਜੇਲ੍ਹ ਕੱਟ ਕੇ ਆਏ ਜੀ ਮੋਰਚਿਆਂ ਦੇ ਵਿੱਚ। ਇੱਕ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਨਾ ਵੀ ਪੋਲੀਟੀਕਲੀ ਉਹ ਤਕੜਾ ਜਿਹਨੇ ਜੇਲ੍ਹ ਕੱਟੀ ਹੋਵੇ, ਉਹ ਬਿਲਕੁਲ ਠੀਕ ਕਹਿੰਦੇ ਨੇ, ਪਰ ਜੇਲ੍ਹ ਇਹ ਨਾ ਕੱਟੀ ਹੋਵੇ ਵੀ ਕਿਸੇ ਦਾ ਕਤਲ ਕਰਕੇ ਕੋਈ ਡਰੱਗ ਦੇ ਵਿੱਚ। ਉਹ ਜੇਲ੍ਹ ਦਾ ਜਿਹੜਾ ਉਹਨਾਂ ਦੀ ਧਾਰਨਾ ਸੀ, ਇਹ ਸੀ ਵੀ ਪੰਜਾਬ ਲਈ ਲੜਿਆ ਹੋਵੇ, ਪੰਜਾਬ ਲਈ ਮੋਰਚੇ ਲਾਏ ਹੋਣ, ਉਹ ਕ੍ਰੈਡੀਬਿਲਟੀ ਹੋਣੀ ਚਾਹੀਦੀ ਹੈ। ਅੱਜ ਤੋਂ 25-30 ਸਾਲ ਪਹਿਲਾਂ ਕਿਸਾਨ ਖੁਸ਼ਹਾਲ ਸੀਗਾ ਔਰ ਜਦੋਂ ਕਿਸਾਨ ਆਪਦੀ ਫਸਲ ਬੀਜ ਲੈਂਦਾ ਸੀ, ਉਹਦੇ ਕੋਲ 2-3 ਮਹੀਨੇ ਦਾ ਟਾਈਮ ਹੁੰਦਾ ਸੀਗਾ। ਮੋਰਚੇ ਉਦੋਂ ਲੱਗਦੇ ਸੀ, ਮੋਰਚਿਆਂ ਦੇ ਵਿੱਚ ਕੋਈ ਦੁਕਾਨਦਾਰ ਤੇ ਜਾਂਦੇ ਨਹੀਂ ਸੀ। ਮੈਂ ਨਹੀਂ ਕਹਿੰਦਾ ਉਹਨਾਂ ਦਾ ਕਸੂਰ ਹੈ, ਪਿੱਛੇ ਕਾਰੋਬਾਰ ਫੇਲ ਹੋ ਜਾਂਦਾ ਸੀ। ਕਿਸਾਨ ਜਾਂਦੇ ਸੀਗੇ, ਮੋਰਚੇ ਸਫਲ ਹੁੰਦੇ ਸੀ, ਪੰਜਾਬ ਦੇ ਹੱਕ ਮਿਲਦੇ ਸੀਗੇ। ਔਰ ਪਲੈਨਿੰਗ ਦੇ ਤਹਿਤ ਕਿਸਾਨ ਨੂੰ ਗਰੀਬ ਕਰ ਦਿੱਤਾ ਗਿਆ, ਕਮਜ਼ੋਰ ਕਰ ਦਿੱਤਾ ਗਿਆ। ਅੱਜ ਕਿਸੇ ਨੇ ਮੋਰਚਾ ਲਾਉਣਾ ਹੋਵੇ, ਉਹਨੂੰ ਪਤਾ ਸ਼ਾਮ ਨੂੰ ਮੇਰੇ ਘਰ ਰੋਟੀ ਨਹੀਂ ਪੱਕਣੀ। ਪੰਜਾਬ ਨੂੰ ਪਲੈਨਿੰਗ ਦੇ ਤਹਿਤ ਫੇਲ ਕੀਤਾ ਗਿਆ ਔਰ ਪੰਜਾਬ ਨੂੰ ਪਲੈਨਿੰਗ ਦੇ ਤਹਿਤ ਲੁੱਟ ਲਿਆ ਗਿਆ ਯਾਰ। ਹੁਣ ਅਸੀਂ ਲੜ ਰਹੇ ਹਾਂ, ਅਸੀਂ ਮਰ ਰਹੇ ਹਾਂ, ਸਾਰੇ ਲੋਕ ਜਿਹੜਾ ਪੰਜਾਬ ਦਾ ਦਰਦ ਰੱਖਦਾ ਉਹ ਬਹਿੰਦਾ ਹੀ ਹੈ ਨਾ ਸੜਕਾਂ ਤੇ। ਇਹੋ ਪ੍ਰੋਟੈਸਟ, ਹੋਰ ਕੋਈ ਕਿਰਪਾਨਾਂ ਕੱਢ ਕੇ ਬਹਿ ਜਾਈਏ, ਹੋਰ ਕੋਈ ਮਤਲਬ ਪਿਸਤੌਲਾਂ ਨਾਲ ਲੜਾਈ ਲੜ ਲਈਏ। ਇਹੀ ਸਾਡੇ ਕੋਲ ਇੱਕ ਤਰੀਕਾ ਔਰ ਬੁਰੀ ਤਰੀਕੇ ਦੇ ਨਾਲ ਪੰਜਾਬ ਨੂੰ ਤਬਾਹ ਕੀਤਾ ਗਿਆ।
ਕੀ ਸੇਵਾ ਨਿਭਾ ਰਹੇ ਹੋ ਜੀ, ਪਹੁੰਚੇ ਹੋ ਮੋਰਚੇ ਤੇ?
ਮੈਂ ਇਹਨਾਂ ਨੂੰ ਕਿਹਾ ਜੀ ਤੁਹਾਡਾ 10 ਨੂੰ ਵੀ ਪ੍ਰੋਟੈਸਟ ਹੈ, ਮੈਨੂੰ ਤੁਸੀਂ ਇੱਕ ਦੋ ਦਿਨ ਮੈਨੂੰ ਇੱਥੇ ਰੱਖਣਾ ਵੀ ਹੈ, ਮੈਂ ਤੁਹਾਡੇ ਨਾਲ ਹੀ ਬੈਠਾ ਵਾਂ। ਉਸ ਤੋਂ ਲਹਿਦਾ ਮੇਰੀ ਜਿੱਥੇ ਕਿ ਮੈਂ ਤੁਹਾਨੂੰ ਬੇਨਤੀ, ਤੀਜੀ ਚੀਜ਼ ਮੈਂ ਉਹਨਾਂ ਨੂੰ ਕਹੀ, ਵੈਸੇ ਸਾਰੇ ਚਲੋ ਸੰਪੰਨ ਪਰਿਵਾਰਾਂ ਦੇ ਵਿੱਚੋਂ ਨੇ, ਮੈਂ ਵੀ ਕਿਹਾ ਜੀ ਤੁਸੀਂ ਸਟੂਡੈਂਟ ਹੋ, ਤੁਹਾਡਾ ਕੋਈ ਇੱਥੇ ਕੋਈ ਵੱਡਾ ਟੈਂਟ ਜਾਂ ਜਿੰਨੇ ਦਿਨ ਵੀ ਤੁਹਾਡਾ ਕੋਈ ਲੰਗਰ ਚੱਲਣਾ ਜਾਂ 10 ਤਰੀਕ ਨੂੰ ਤੁਹਾਡਾ ਖਰਚਾ, ਤੇ ਮੇਰੇ ਮਤਲਬ ਇਸ ਨਾਚੀਜ਼ ਦੀ ਸੇਵਾ ਲਾਓ, ਮੈਂ ਤੁਹਾਡੇ ਨਾਲ ਨਿਭਣ ਨੂੰ ਹਰ ਤਰੀਕੇ ਨਾਲ ਤਿਆਰ ਹਾਂ।
ਠੀਕ ਹੈ, ਧੰਨਵਾਦ। ਤਾਂ Mandeep Manna ਪਹੁੰਚੇ ਸੀ ਔਰ ਯੂਨੀਵਰਸਿਟੀ ਪਹੁੰਚ ਕੇ ਉਹਨਾਂ ਨੇ ਇਸ ਪਾਲਿਸੀ ਨੂੰ ਲੈ ਕੇ ਜ਼ਿਕਰ ਕੀਤਾ ਕਿ ਇਹ ਪਾਲਿਸੀ ਜੋ ਹੈ ਇਹ ਅੱਜ ਤੋਂ ਨਹੀਂ, ਬਹੁਤ ਲੰਬੇ ਸਮੇਂ ਤੋਂ ਸਾਡੇ ਪੰਜਾਬ ਤੇ ਕਾਬਜ ਹੋ ਗਈ ਸੀ ਔਰ ਇਹ ਲੜਾਈ ਬਹੁਤ ਲੰਬੀ ਔਰ ਅਹਿਮ ਹੈ, ਕਿਉਂਕਿ ਅਸੀਂ ਚੰਡੀਗੜ੍ਹ ਦਾ ਵੀ ਜ਼ਿਕਰ ਕਰਦੇ ਹਾਂ, ਪਰ ਲੰਬਾ ਸਮਾਂ ਹੋ ਗਿਆ ਨਾ ਸਾਨੂੰ ਚੰਡੀਗੜ੍ਹ ਤੇ ਜੋ ਅਸੀਂ ਦਾਅਵਾ ਠੋਕਦੇ ਹਾਂ ਨਾ ਉਸ ਤੇ ਕੋਈ ਵਰਕ ਹੋ ਰਿਹਾ। ਤਾਂ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਕਿ 10 ਤਰੀਕ ਨੂੰ ਜ਼ਰੂਰ ਪੰਜਾਬ ਯੂਨੀਵਰਸਿਟੀ ਪਹੁੰਚੋ। ਕੈਮਰਾਮੈਨ ਗੁਰਵਿੰਦਰ ਦੇ ਨਾਲ ਪ੍ਰਿੰਸ ਸੁਨੀਆਲ, ਚੰਡੀਗੜ੍ਹ।